ਘਰ ਹੀ ਹੁੰਦਾ ਜਿਹੜਾ ਬੰਦੇ ਦਾ ਸਾਰੀ ਜ਼ਿੰਦਗੀ ਦਾ ਸਹਾਰਾ ਹੁੰਦਾ, ਤੁਸੀਂ ਸਹਾਰਾ ਹੀ ਵੇਚਤਾ।
ਹਾਂਜੀ ਸਰ। ਸਰ ਬੱਚਿਆਂ ਦੀ ਐਜੂਕੇਸ਼ਨ ਵੀ ਤਾਂ ਜ਼ਰੂਰੀ ਸੀ, ਫਿਰ ਇਹਨਾਂ ਦੀ ਸਟੱਡੀ ਖਰਾਬ ਹੁੰਦੀ ਸੀ। ਫਿਰ ਇੱਕ ਮੇਰੇ ਦੋ ਵਾਰੀ ਐਕਸੀਡੈਂਟ ਹੋ ਗਿਆ ਸੀਗਾ ਤੇ ਬੱਚਿਆਂ ਨੂੰ ਸਟੱਡੀ 'ਚ ਵੀ ਮੁਸ਼ਕਲ ਆਉਂਦੀ ਸੀਗੀ ਤੇ ਮੇਰੀ ਟ੍ਰੀਟਮੈਂਟ ਵੀ ਕਰਾਉਣੀ ਇਹਨਾਂ ਨੂੰ ਔਖੀ ਸੀਗੀ।
ਹੂੰ
ਤੇ ਬਾਅਦ 'ਚ ਫਿਰ ਅਸੀਂ ਮਕਾਨ ਢੇੜ ਕੇ ਮੇਰੇ ਬੱਚਿਆਂ ਨੇ ਫਿਰ ਮੇਰਾ ਵੀ ਖਰਚਾ ਚੱਕਿਆ ਤੇ ਖੁਦ ਦਾ ਵੀ ਖਰਚਾ ਚੱਕਿਆ। ਖੁਦ ਕੰਮ ਕੀਤਾ ਤੇ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਬੱਚੇ ਸੰਭਾਲੋ।
ਹੂੰ
ਬਾਅਦ 'ਚ ਉਹਨਾਂ ਦੀ ਟ੍ਰੀਟਮੈਂਟ ਵੀ ਕਰਾਉਂਦੀ ਰਹੀ ਮੈਂ, ਗੁਰਦਿਆਂ ਦਾ ਇਲਾਜ, ਸ਼ੂਗਰ ਦਾ ਇਲਾਜ ਕਰਾਉਂਦੀ ਰਹੀ, ਪਰ ਇਲਾਜ ਨਹੀਂ ਹੋਇਆਗਾ। ਲੋਕਾਂ ਤੋਂ ਕਰਜ਼ਾ ਵੀ ਚੱਕਿਆ, ਸਮਾਨ ਵੀ ਉਦੋਂ ਥੋੜ੍ਹਾ ਪੌਣਾ ਉਦੋਂ ਵੇਚ ਲਿਆ ਸੀਗਾ ਮੈਂ ਕਾਫੀ ਸਮਾਨ, ਤੇ ਜਿਹੜਾ ਰਹਿ ਗਿਆ ਫਿਰ ਉਹਨਾਂ ਦੀ ਡੈਥ ਤੋਂ ਬਾਅਦ ਚ ਬੱਚਿਆਂ ਦੀ ਐਜੂਕੇਸ਼ਨ ਵਾਸਤੇ ਵੇਚਿਆ ਮੈਂ।
ਹੂੰ ਹੂੰ
ਮੇਰੇ ਪਾਪਾ ਸੀਗੇ ਆਰਮੀ ਦੇ ਵਿੱਚ, ਸੂਬੇਦਾਰ ਸੀਗੇ, ਅਠਾਈ ਸਾਲ ਆਏ ਉਹਨਾਂ ਨੇ ਤੇਰਾਂ ਸਿੱਖ ਲਾਈ ਦੇ ਵਿੱਚ।
ਹੂੰ ਹੂੰ
ਤੇ ਉਹਨਾਂ ਨੇ, ਮੈਂ ਅੱਠਵੀਂ ਕਲਾਸ 'ਚ ਸੀ ਜਦੋਂ ਮੇਰੀ ਮੰਮੀ ਦੀ ਡੈਥ ਹੁੰਦੀ ਹੈ, ਤਾਂ ਮੇਰੀ ਐਜੂਕੇਸ਼ਨ ਨਹੀਂ ਹੋ ਪਾ ਰਹੀ ਸੀਗੀ ਤੇ ਮੇਰੇ ਪਾਪਾ ਨੇ ਸੈਕੰਡ ਮੈਰਿਜ ਕਰਵਾ ਲਈ।
ਹੂੰ ਹੂੰ
ਤਾਂ ਉਦੋਂ ਘਰ ਵਿੱਚ ਬਹੁਤ ਲੜਾਈਆਂ ਝਗੜੇ ਹੋਣ ਲੱਗ ਗਏ ਤੇ ਮਦਰ ਕਹਿੰਦੀ ਵੀ ਜਾਂ ਇਹ ਰਹੂਗੀ ਜਾਂ ਮੈਂ ਰਹੂੰਗੀ।
ਖਵਾਬ ਹੁੰਦਾ ਜਿਵੇਂ ਇਹਨਾਂ ਦੇ ਫਾਦਰ ਸਾਹਿਬ ਡਾਕਟਰ ਸੀ, ਕੀ ਬਣਾਉਣਾ ਚਾਹੁੰਦੇ ਹੋ?
ਇਹ ਦੇਖੋ ਖਾਬ ਤਾਂ ਕਹਿੰਦੇ ਹੁੰਦੇ ਜਿੰਨੇ ਮਰਜ਼ੀ ਹੋਣ,
ਡਾਕਟਰ ਬਣਾਉਣਾ ਚਾਹੁੰਦੇ ਹੋ?
ਖਾਬ ਤਾਂ ਵੀਰ ਜੀ ਬਹੁਤ ਸੀਗੇ, ਪਰ ਹੁਣ ਦੇਖੋ ਬੱਚਿਆਂ ਦੀ ਜ਼ਿੰਦਗੀ ਮਤਲਬ ਕਿ ਹੁਣ ਐਜੂਕੇਸ਼ਨ ਹੀ ਕਰਾਉਣੀ ਬਹੁਤ ਔਖੀ ਹੈ ਮੈਨੂੰ, ਕਿਉਂਕਿ ਹੁਣ ਤੱਕ ਤਾਂ ਮੈਂ ਇੰਨਾ ਕੁਛ ਵੇਚਤਾ, ਅੱਗੇ ਤਾਂ ਕੁਛ ਵੇਚਣ ਨੂੰ ਵੀ ਹੈ ਨਹੀਂ।
ਹੂੰ ਹੂੰ
ਪਾਪਾ ਦਾ ਸੁਪਨਾ ਸੀ ਵੀ ਮੈਂ ਆਪਦੀ ਬੇਟੀ ਨੂੰ ਇੱਕ ਮਤਲਬ ਕਿ ਆਰਮੀ ਦੇ ਵਿੱਚ ਲਾਵਾਂ ਤੇ ਸਟੱਡੀ ਵੀ ਵਧੀਆ ਹੁੰਦੀ ਸੀਗੀ ਸਾਡੀ, ਪਰ ਵਕਤ ਦਾ ਨਹੀਂ ਪਤਾ ਹੁੰਦਾ ਕਦੋਂ ਬਦਲ ਜਾਂਦਾ।
ਹੂੰ ਤਾਂ ਕੰਧ ਹੈ ਹੀ ਨਹੀਂ ਭੈਣੇ।
ਹਾਂਜੀ
ਤੇ ਭੈਣੇ ਰਾਤ ਨੂੰ ਡਰ ਨਹੀਂ ਲੱਗਦਾ ਇਕੱਲਿਆਂ ਨੂੰ ਪਿਆ ਨੂੰ?
ਲੱਗਦਾ ਵੀਰ ਜੀ ਜਵਾਨ ਬੱਚੇ ਹੈਗੇ, ਇਹ ਤਾਂ ਕੰਧ ਜਮਾਂ ਹੀ ਡਿੱਗ ਪਈ ਸੀਗੀ, ਜਮਾਂ ਹੀ ਡਿੱਗੀ ਹੋਈ ਸੀ।
ਹੂੰ
ਤਾਂ ਮੇਰੇ ਬੇਟੇ ਨੇ ਸਕੂਲ ਤੋਂ ਛੁੱਟੀ ਲੈ ਕੇ ਥੋੜ੍ਹੀ ਜਿਹੀ ਕੱਢ ਲਈ, ਕਿਉਂਕਿ ਸਾਡੇ 'ਚ ਇੰਨੀ ਪਹੁੰਚ ਨਹੀਂ ਗੀ ਵੀ ਅਸੀਂ ਮਿਸਤਰੀ ਲਾ ਲਈਏ।
ਹੂੰ ਕੋਈ ਗੱਲ ਨਹੀਂ ਭੈਣ, ਸਮਝ ਸਕਦਾ ਮੈਂ, ਇਹ ਜਿੰਦ ਇਹ ਹਾਲਾਤ ਨੇ ਜ਼ਿੰਦਗੀ ਦੇ, ਕੋਈ ਗੱਲ ਨਹੀਂ, ਬਾਬਾ ਨਾਨਕ ਚੜ੍ਹਦੀ ਕਲਾ ਕਰੇ ਭੈਣੇ।
ਪਰ ਬੱਚਿਆਂ ਦੇ ਸਾਹਮਣੇ ਨਹੀਂ ਮੈਂ ਕਦੇ ਰੋਈ।
ਹੂੰ
ਦਾ ਮਦਦ ਕੋਈ ਨਹੀਂ ਕਰਦਾ ਅੱਜ ਕੱਲ੍ਹ।
ਹੂੰ
ਤੇ ਜੇ ਮੈਂ ਕਹਿੰਦੀ ਹੁੰਦੀ ਸੀ ਵੀ ਇੱਟ ਆਹ ਰੇਟ ਆ, ਕਹਿੰਦੇ ਹੁੰਦੇ ਸੀਗੇ ਪੰਜ ਸੌ ਰੁਪਈਆ ਘੱਟ ਕਰ ਲਓ।
ਹੂੰ
ਜਿਹੜੀ ਮਤਲਬ ਕਿ ਫੈਮਿਲੀ ਵਧੀਆ ਵੀ ਸੀ ਉਹ ਵੀ ਕਹਿੰਦੇ ਹੁੰਦੇ ਸੀਗੇ ਵੀ ਮਹਿੰਗੀ ਇੱਟ ਲਾਉਂਦੇ ਤੁਸੀਂ।
ਤੁਸੀਂ ਉਹਨਾਂ ਨੂੰ ਦੱਸ ਤੁਸੀਂ ਦੱਸਿਆ ਉਹਨਾਂ ਨੂੰ ਵੀ ਮੈਂ ਤਾਂ ਜਵਾਕਾਂ ਦੀਆਂ ਫੀਸਾਂ ਭਰਨੀਆਂ ਤਾਂ ਵੇਚ ਰਹੀ ਹਾਂ?
ਦੱਸਿਆ ਜੀ ਬਿਲਕੁਲ, ਪਤਾ ਵੀ ਉਹਨਾਂ ਨੂੰ ਮੇਰੇ ਹਾਲਾਤਾਂ ਦਾ, ਫੇਰ ਵੀ ਨਹੀਂ ਅੱਜ ਕੱਲ੍ਹ ਕੋਈ ਮਦਦ ਨਹੀਂ ਕਰਦਾ ਜੀ।
ਹੂੰ ਫੇਰ ਕੀ ਹੈ? ਹੂੰ ਸਤਿ ਸ਼੍ਰੀ ਅਕਾਲ, safar television ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ ਗਰੇਵਾਲ। ਅੱਜ ਇੱਕ ਪਰਿਵਾਰ ਦੇ ਨਾਲ ਮਿਲਾਉਣ ਲੱਗਾ, ਇੱਕ ਭੈਣ ਦੇ ਨਾਲ ਮਿਲਾਉਣ ਲੱਗਾ। ਇੱਕ ਭੈਣ ਦੇ ਆਪਣੇ ਬੱਚਿਆਂ ਦੇ ਲਈ, ਆਪਣੇ ਬੇਟੇ ਦੇ ਲਈ, ਆਪਣੀ ਬੇਟੀ ਦੇ ਲਈ ਆਪਣੇ ਘਰ ਨੂੰ ਵੇਚ ਦਿੱਤਾ, ਆਪਣੇ ਘਰ ਦੀ ਇੱਟ ਇੱਟ ਵੇਚ ਦਿੱਤੀ, ਬੱਤੇ ਵੇਚ ਦਿੱਤੇ। ਉਹ ਭੈਣ ਦੇ ਘਰ ਪਹੁੰਚੇ ਆ। ਸਭ ਤੋਂ ਪਹਿਲਾਂ ਤਾਂ ਮੈਂ ਇਹ ਘਰ ਦੀ ਤਸਵੀਰ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ। ਤਾਂ ਘਰ ਦੇ ਹਾਲਾਤ ਇਦਾਂ ਦੇ ਆ, ਇਹ ਨਹੀਂ ਲੱਗਦਾ ਵੀ ਇੱਥੇ ਕੋਈ ਰਹਿੰਦਾ ਹੋਣਾ। ਗੱਲਬਾਤ ਕਰਦੇ ਹਾਂ ਉਸ ਭੈਣ ਦੇ ਨਾਲ, ਭੈਣੇ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਭੈਣੇ ਠੀਕ ਹੋ ਤੁਸੀਂ?
ਹਾਂਜੀ, ਵਧੀਆ।
ਹੂੰ ਮੈਂ ਭੈਣ ਸਭ ਤੋਂ ਪਹਿਲਾਂ ਜਿਵੇਂ ਭੂਮਿਕਾ ਦੇ ਵਿੱਚ ਵੀ ਕਿਹਾ ਸੀ, ਤੁਸੀਂ ਆਪਣੇ ਬੱਚਿਆਂ ਦੇ ਲਈ ਇਹ ਸਾਰਾ ਜਿਹੜਾ ਮਕਾਨ ਆਪਾਂ ਪਿੱਛੇ ਦੇਖ ਰਹੇ ਹਾਂ ਢਾਹ ਦਿੱਤਾ, ਤੇ ਉਹਦੀ ਇੱਟ ਇੱਟ ਵੇਚਤੀ, ਇਹ ਗੱਲ ਸੱਚ ਹੈ?
ਹਾਂਜੀ। ਹਾਂਜੀ ਹਾਂਜੀ, ਹਾਂਜੀ ਹਾਂਜੀ ਵੀਰ ਜੀ।
ਹੂੰ ਆਜੋ ਭੈਣ, ਆਪਾਂ ਤੁਰ ਫਿਰ ਕੇ ਗੱਲਬਾਤ ਕਰਦੇ ਹਾਂ।
ਹਾਂਜੀ।
ਤਾਂ ਮੈਂ ਦਰਸ਼ਕਾਂ ਨੂੰ ਦੱਸਦਾ ਵਾਂ, ਇਹ ਭੈਣੇ ਇਹ ਕਿਹੜੀ ਜਗ੍ਹਾ ਤੇ ਖੜੇ ਆ ਆਪਾਂ ਤੇ ਤੁਹਾਡਾ ਨਾਂ ਕੀ ਹੈ? ਇੱਧਰ ਨੂੰ ਮੂੰਹ ਕਰਕੇ ਫੇਰ ਦੱਸੋ ਜੀ।
ਹਾਂਜੀ, ਇਹ ਵੀ ਜੀ ਆਪਾਂ ਕੋਠੇ ਹਜੂਰਾ ਗੁਰੂ ਸਰ ਦੇ ਨਾਲ ਆ, ਢਲਵਾਂ ਵਿੱਚ ਪੈ ਜਾਂਦਾ।
ਹੂੰ ਹੂੰ ਜੀ ਭੈਣ, ਜੇ ਗੱਲ ਕਰੀਏ ਜਿਹੜੇ ਬੱਚ ਕਿੰਨੇ ਬੱਚੇ ਆ ਤੇ ਕਦੋਂ ਘਰ ਢਾਇਆ ਫਿਰ ਇਹ ਸਾਰਾ?
ਮੈਂ ਚਰਨਜੀਤ ਗੱਲ ਕਰਦੀ। ਹਾਂਜੀ। ਹਾਂਜੀ ਹਾਂਜੀ। ਇਹ ਵੀ ਜੀ ਮੇਰੇ ਦੋ ਬੇਟੇ ਆ, ਇੱਕ ਬੇਟੀ ਆ।
ਹੂੰ
ਤੇ ਘਰ ਢਾਈ ਨੂੰ ਤਾਂ ਹੋ ਗਏ ਮਤਲਬ ਕਿ ਦੋ ਕੁ ਸਾਲ ਹੋ ਗਏ।
ਹੂੰ
ਤੇ ਮਕਾਨ ਕਾਫੀ ਨੀਵਾਂ ਸੀਗਾ, ਪੰਜ ਸਾਲ ਹੋ ਗਏ ਮੇਰੇ ਹਸਬੈਂਡ ਦੀ ਡੈਥ ਹੋਈ ਨੂੰ।
ਹੂੰ
ਤੇ ਮਕਾਨ ਕਾਫੀ ਨੀਵਾਂ ਸੀਗਾ, ਜਦੋਂ ਬਾਰਿਸ਼ ਆ ਜਾਂਦੀਆਂ ਸੀਗੀਆਂ ਭਰ ਜਾਂਦਾ ਸੀ, ਸਮਾਨ ਵੀ ਬਹੁਤ ਖਰਾਬ ਹੋ ਜਾਂਦਾ ਸੀਗਾ।
ਹੂੰ
ਤੇ ਬਾਅਦ ਚ ਫਿਰ ਇੱਕ ਮੇਰੇ ਦੋ ਵਾਰੀ ਐਕਸੀਡੈਂਟ ਹੋ ਗਿਆ ਸੀਗਾ, ਤੇ ਬੱਚਿਆਂ ਨੂੰ ਸਟੱਡੀ 'ਚ ਵੀ ਮੁਸ਼ਕਲ ਆਉਂਦੀ ਸੀਗੀ ਤੇ ਮੇਰੀ ਟ੍ਰੀਟਮੈਂਟ ਵੀ ਕਰਾਉਣੀ ਇਹਨਾਂ ਨੂੰ ਔਖੀ ਸੀਗੀ।
ਹੂੰ
ਤੇ ਬਾਅਦ ਚ ਫਿਰ ਅਸੀਂ ਮਕਾਨ ਢੇੜ ਕੇ ਮੇਰੇ ਬੱਚਿਆਂ ਨੇ ਫਿਰ ਮੇਰਾ ਵੀ ਖਰਚਾ ਚੱਕਿਆ ਤੇ ਖੁਦ ਦਾ ਵੀ ਖਰਚਾ ਚੱਕਿਆ ਇਹਨਾਂ ਨੇ।
ਹੂੰ ਭੈਣੇ ਇੱਕ ਘਰ ਹੀ ਹੁੰਦਾ ਜਿਹੜਾ ਬੰਦੇ ਦਾ ਸਾਰੀ ਜ਼ਿੰਦਗੀ ਦਾ ਸਹਾਰਾ ਹੁੰਦਾ, ਤੁਸੀਂ ਸਹਾਰਾ ਹੀ ਵੇਚਤਾ।
ਹਾਂਜੀ ਸਰ। ਸਰ ਬੱਚਿਆਂ ਦੀ ਐਜੂਕੇਸ਼ਨ ਵੀ ਤਾਂ ਜ਼ਰੂਰੀ ਸੀ, ਫਿਰ ਇਹਨਾਂ ਦੀ ਸਟੱਡੀ ਖਰਾਬ ਹੁੰਦੀ ਸੀ।
ਹੂੰ
ਕਿਉਂਕਿ ਇੱਕ ਸਾਡੇ ਮਤਲਬ ਕਿ ਰਾਤ ਇੱਕ ਦ- ਕ- ਮਤਲਬ ਕਿ ਮਕਾਨ ਪਾਇਆ ਹੋਇਆ ਸੀ ਬੈਠ ਕੇ ਇੱਕ ਛੋਟੀ ਜਿਹੀ।
ਹੂੰ
ਫਿਰ ਮੈਂ ਬੱਚਿਆਂ ਨੂੰ ਕਿਹਾ ਵੀ ਆਪਣੀ ਕੋਈ ਹੈਲਪ ਤਾਂ ਕਰਦਾ ਨਹੀਂ, ਇਦੋਂ ਚੰਗਾ ਵੀ ਆਪਾਂ ਉਹ ਕਮਰੇ ਦੇੜ ਕੇ ਵੇਚ ਦਿੰਨੇ ਆ। ਵੀ ਮੈਂ ਵੀ ਬੈੱਡ ਤੇ ਪਈ ਹੋਈ ਸੀਗੀ, ਵੀ ਇਹਦੇ ਚ ਆਪਾਂ ਚਾਰੇ ਜਾਣੇ ਰਹਿ ਪਾਂਗੇ।
ਹੂੰ ਹੂੰ
ਔਰ ਇਹ ਵੀ ਸਾਡੀ ਛੱਤ ਚੋਂਦੀ ਹੈਗੀ, ਚਾਦਰਾਂ ਤੇ ਪਾਈ ਹੋਈ ਹੈਗੀ, ਸਾਨੂੰ ਦਿੱਕਤ ਬਹੁਤ ਆਉਂਦੀ ਹੈਗੀ।
ਹੂੰ ਹੂੰ ਜੀ। ਤਾਂ ਆਜੋ ਭੈਣ, ਆਪਾਂ ਨਾਲ ਨਾਲ ਇੱਧਰ ਨੂੰ ਜਾਂਦੇ ਹਾਂ ਤੇ ਮੈਂ ਤੁਹਾਨੂੰ ਘਰ ਦੀ ਨਾਲ ਨਾਲ ਤਸਵੀਰ ਜ਼ਰੂਰ ਦਿਖਾਊਂਗਾ, ਕਿਉਂਕਿ ਇਹ ਉਹ ਲੋਕ ਦੇਖ ਲੈਣ ਜਿਹੜੇ ਬਹੁਤ ਘਰਾਂ ਦਾ ਮਾਣ ਕਰਦੇ ਆ, ਪਰ ਇਹ ਵੀਡੀਓ ਉਹਨਾਂ ਤੱਕ ਵੀ ਪਹੁੰਚਾ ਦਿਓ ਜਿਹੜੇ ਇਸ ਪਰਿਵਾਰ ਦੀ ਮਦਦ ਕਰ ਸਕਣ।
ਹਾਂਜੀ ਹਾਂਜੀ
ਆ ਮੈਂ ਇੱਧਰ ਬੇਨਤੀ ਕਰੂੰਗਾ ਕੈਮਰਾਮੈਨ ਨੂੰ, ਆ ਪਿੱਛੇ ਤਸਵੀਰ ਜ਼ਰੂਰ ਦਿਖਾਇਓ ਜੇ। ਭੈਣੇ ਇਹ ਵਾਸ਼ਰੂਮ ਬਣਾਇਆ ਹੋਇਆ ਤੁਸੀਂ, ਇਹਨੂੰ ਗੇਟ ਨਹੀਂ ਲੱਗਿਆ, ਘਰੇ ਜਵਾਨ ਬੱਚੀ ਹੈ, ਔਖਾ ਬਹੁਤ ਹੁੰਦਾ ਹੋਊਗਾ।
ਹਾਂਜੀ ਹਾਂਜੀ ਹਾਂਜੀ। ਸਰ ਬਹੁਤ ਔਖਾ ਗਾ, ਇਹ ਵੀ ਡਿੱਗ ਡਿੱਗਣ ਵਾਲਾ ਹੈ, ਕਾਫੀ ਟਾਈਮ ਦਾ ਬਣਾਇਆ ਹੋਇਆ, ਨੀਆਂ ਨੂੰਆਂ ਖਰਾਬ ਹੈ, ਇਹ ਵੀ ਡਿੱਗਣ ਵਾਲਾ ਗਾ।
ਲੋਕ ਹੂੰ ਹੂੰ ਲੋਕ ਤਾਂ ਉਹੀ ਕੱਲੀਆਂ ਔਰਤਾਂ ਵੇਖ ਕੇ ਫਾਇਦਾ ਚੱਕਣ ਦੀ ਕੋਸ਼ਿਸ਼ ਕਰਦੇ ਆ, ਮਤਲਬ ਕੱਢਣ ਦੀ ਕੋਸ਼ਿਸ਼ ਕਰਦੇ ਆ।
ਹਾਂਜੀ, ਬਿਲਕੁਲ ਜੀ।
ਹੂੰ
ਇਹੋ ਜਿਹੇ ਸਮਾਜ 'ਚ ਤਾਂ ਜੀਣਾ ਹੀ ਬਹੁਤ ਔਖਾ ਗਾ।
ਹੂੰ
ਪਰ ਮੈਂ ਫੇਰ ਵੀ ਕਿਹਾ ਮੈਂ ਆਪਦੇ ਬੱਚੇ ਨਹੀਂ ਛੱਡ ਕੇ ਜਾਣਾ, ਇਹਨਾਂ ਦੀ ਐਜੂਕੇਸ਼ਨ ਜ਼ਰੂਰ ਕਰਵਾਉਂਗੀ।
ਹੂੰ ਭੈਣ ਤੁਹਾਡੇ ਹਸਬੈਂਡ ਕੀ ਕੰਮ ਕਰਦੇ ਸੀ ਤੇ ਉਹਨਾਂ ਦੀ ਡੈਥ ਕਿਵੇਂ ਹੁੰਦੀ ਆ?
ਸਰ ਉਹ ਡਾਕਟਰ ਸੀਗੇ, ਉਹਨਾਂ ਮਤਲਬ ਕਿ ਫਾਰਮਾਸਿਸਟ ਬੀ ਫਾਰਮੇਸੀ ਕੀਤੀ ਸੀ ਉਹਨਾਂ ਦੀ, ਔਰ ਉਹਨਾਂ ਨੂੰ ਉਧਰ ਜੌਬ ਨਹੀਂ ਕੀਤੀ ਕਿਉਂਕਿ ਉਹ ਜ਼ਿਆਦਾ ਬਿਮਾਰ ਰਹਿਣ ਲੱਗ ਗਏ ਸੀਗੇ।
ਹੂੰ ਜੀ ਜੀ।
ਤਾਂ ਇੰਨੇ ਕੁ ਜ਼ਿਆਦਾ ਬਿਮਾਰ ਸੀ, ਉਹਨਾਂ ਨੂੰ ਗੁਰਦਿਆਂ ਦੀ ਪ੍ਰੋਬਲਮ ਵੀ ਸੀਗੀ ਤੇ ਸ਼ੂਗਰ ਵੀ ਇੰਨੀ ਜ਼ਿਆਦਾ ਸੀ, ਤਿੰਨ ਟਾਈਮ ਇਨਸੁਲਿਨ ਲੈਂਦੇ ਸੀਗੇ ਉਹ।
ਹੂੰ
ਫਿਰ ਬਾਅਦ ਚ ਉਹਨਾਂ ਨੇ ਵੀ ਉਹ ਪ੍ਰਾਈਵੇਟ ਜੌਬ ਕੀਤੀ ਵੈਟਨਰੀ ਦੇ ਵਿੱਚ, ਤੇ ਜਦ ਤੱਕ ਜਿੰਨਾ ਟਾਈਮ ਹੋਈ ਉਹਨਾਂ ਤੋਂ ਜੌਬ ਉਹਨਾਂ ਟਾਈਮ ਕੀਤੀ।
ਹੂੰ
ਬਾਅਦ ਚ ਉਹਨਾਂ ਨੇ ਕਿਹਾ ਵੀ ਮੈਥੋਂ ਜੌਬ ਨਹੀਂ ਹੁੰਦੀ ਗੀ।
ਹੂੰ
ਅਸੀਂ ਬਾਹਰ ਰਹਿ ਕੇ ਜੌਬ ਕੀਤੀ ਸੀ। ਬਾਅਦ ਚ ਅਸੀਂ ਪੁਰਾਣਾ ਘਰ ਸੀ ਬਜ਼ੁਰਗਾਂ ਦਾ, ਉੱਥੇ ਆ ਗਏ ਕਿਉਂਕਿ ਉਸ ਟਾਈਮ ਤੇ ਉਹਨਾਂ ਨੂੰ ਲੋ ਸ਼ੂਗਰ ਦੇ ਅਟੈਕ ਜ਼ਿਆਦਾ ਹੋਣ ਲੱਗ ਗਏ ਸੀ, ਬੇਹੋਸ਼ ਹੋ ਜਾਂਦੇ ਸੀਗੇ।
ਹੂੰ
ਫਿਰ ਮੈਂ ਖੁਦ ਕੰਮ ਕੀਤਾ ਤੇ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਬੱਚੇ ਸੰਭਾਲੋ।
ਹੂੰ।
ਬਾਅਦ ਚ ਉਹਨਾਂ ਦੀ ਟ੍ਰੀਟਮੈਂਟ ਵੀ ਕਰਾਉਂਦੀ ਰਹੀ ਮੈਂ, ਗੁਰਦਿਆਂ ਦਾ ਇਲਾਜ, ਸ਼ੂਗਰ ਦਾ ਇਲਾਜ ਕਰਾਉਂਦੀ ਰਹੀ, ਪਰ ਇਲਾਜ ਨਹੀਂ ਹੋਇਆਗਾ। ਲੋਕਾਂ ਤੋਂ ਕਰਜ਼ਾ ਵੀ ਚੱਕਿਆ, ਸਮਾਨ ਵੀ ਉਦੋਂ ਥੋੜਾ ਪੌਣਾ ਉਦੋਂ ਵੇਚ ਲਿਆ ਸੀਗਾ ਮੈਂ ਕਾਫੀ ਸਮਾਨ, ਤੇ ਜਿਹੜਾ ਰਹਿ ਗਿਆ ਫਿਰ ਉਹਨਾਂ ਦੀ ਡੈਥ ਤੋਂ ਬਾਅਦ ਚ ਬੱਚਿਆਂ ਦੀ ਐਜੂਕੇਸ਼ਨ ਵਾਸਤੇ ਵੇਚਿਆ ਮੈਂ, ਕਿਉਂਕਿ ਮੈਂ ਬੱਚਿਆਂ ਨੂੰ ਇਕੱਲੇ ਛੱਡ ਕੇ ਤਾਂ ਕਿਤੇ ਕਮਾ ਨਹੀਂ ਸਕਦੀ ਸੀਗੀ।
ਹੂੰ। ਹੂੰ। ਹੂੰ।
ਇਹਨਾਂ ਦੇ ਦਾਦਾ ਦਾਦੀ ਵੀ ਹੈ ਨਹੀਂ, ਉਹ ਪਹਿਲਾਂ ਗੁਜ਼ਰ ਗਏ ਸੀਗੇ, ਔਰ ਹੋਰ ਕੋਈ ਸਹਾਰਾ ਨਹੀਂ ਸੀਗਾ ਮੈਨੂੰ।
ਹੂੰ। ਹਾਂ, ਤੁਹਾਡੇ ਪੇਕੇ ਪਰਿਵਾਰ ਦੀ ਗੱਲ ਕਰ ਲਈਏ, ਉਹ ਕਿੰਨਾ ਕੁ ਸੌਖਾ ਆਰਥਿਕ ਸਥਿਤੀ ਕੰਨੀਓ?
ਹਾਂਜੀ, ਉਹ ਤਾਂ ਦੇਖੋ ਜੀ, ਉਹ ਐਂ ਸੀਗਾ ਵੀ ਮੇਰੇ ਪਾਪਾ ਸੀਗੇ ਆਰਮੀ ਦੇ ਵਿੱਚ, ਸੂਬੇਦਾਰ ਸੀਗੇ, ਅਠਾਈ ਸਾਲ ਆਏ ਉਹਨਾਂ ਨੇ ਤੇਰਾਂ ਸਿੱਖ ਲਾਈ ਦੇ ਵਿੱਚ।
ਹੂੰ। ਹੂੰ।
ਤੇ ਉਹਨਾਂ ਨੇ, ਮੈਂ ਅੱਠਵੀਂ ਕਲਾਸ 'ਚ ਸੀ ਜਦੋਂ ਮੇਰੀ ਮੰਮੀ ਦੀ ਡੈਥ ਹੁੰਦੀ ਹੈ, ਤਾਂ ਮੇਰੀ ਐਜੂਕੇਸ਼ਨ ਨਹੀਂ ਹੋ ਪਾ ਰਹੀ ਸੀਗੀ, ਤੇ ਮੇਰੇ ਪਾਪਾ ਨੇ ਸੈਕੰਡ ਮੈਰਿਜ ਕਰਵਾ ਲਈ।
ਹੂੰ। ਹੂੰ।
ਤਾਂ ਉਦੋਂ ਘਰ ਵਿੱਚ ਬਹੁਤ ਲੜਾਈਆਂ ਝਗੜੇ ਹੋਣ ਲੱਗ ਗਏ, ਤੇ ਮਦਰ ਕਹਿੰਦੀ ਵੀ ਜਾਂ ਇਹ ਰਹੂਗੀ ਜਾਂ ਮੈਂ ਰਹੂੰਗੀ, ਵੀ ਬੇਟੀ ਨੂੰ ਵਿਆਹ ਦੇ। ਫਿਰ ਉਹਨਾਂ ਨੇ ਮੇਰੀ ਮੈਰਿਜ ਕਰਤੀ ਸੀ। ਮੈਂ ਟੈਂਥ ਦੇ ਪੇਪਰ ਮੈਰਿਜ ਕਰਵਾ ਕੇ ਦਿੱਤੇ।
ਹੂੰ, ਕਿੰਨੀ ਉਮਰ ਸੀ ਜਦੋਂ ਤੁਹਾਡਾ ਵਿਆਹ ਹੁੰਦਾ?
ਉਦੋਂ ਟੈਂਥ ਦੇ ਵਿੱਚ ਦੇਖ ਲਓ ਕਿੰਨੀ ਕੁ ਹੋ ਗਈ ਬੱਚੇ ਦੀ ਉਮਰ, ਸੋਲਾਂ ਸਤਾਰਾਂ ਸਾਲ ਸੀ, ਸੋਲਾਂ ਕੁ ਸਾਲ ਦਾ।
ਸੋ ਪੰਦਰਾਂ ਸੋਲਾਂ ਸਾਲਾਂ ਦੇ ਹੋਵੋਗੇ। ਹੂੰ।
ਹਾਂਜੀ।
ਤਾਂ ਭੈਣ, ਕਦੇ ਸੋਚਿਆ ਸੀ ਕਦੇ ਇਹੋ ਜਿਹੇ ਹਾਲਾਤ ਆ ਜਾਣਗੇ ਜਿਨ੍ਹਾਂ ਨੇ ਮੁੱਠੀਆਂ ਨਾਲ ਖਾਧਾ ਚੁੰਡੀਆਂ ਨਾਲ ਖਾਣਾ ਪੈ ਜਾਊਗਾ?
ਨਹੀਂ ਜੀ, ਨਹੀਂ ਜੀ, ਨਹੀਂ ਜੀ, ਮੇਰੇ ਪਾਪਾ ਦਾ ਸੁਪਨਾ ਸੀ ਵੀ ਮੈਂ ਆਪਦੀ ਬੇਟੀ ਨੂੰ ਇੱਕ ਮਤਲਬ ਕਿ ਆਰਮੀ ਦੇ ਵਿੱਚ ਲਾਵਾਂ, ਤੇ ਸਟੱਡੀ ਵੀ ਵਧੀਆ ਕ- ਹੁੰਦੀ ਸੀਗੀ ਸਾਡੀ, ਪਰ ਵਕਤ ਦਾ ਨਹੀਂ ਪਤਾ ਹੁੰਦਾ ਕਦੋਂ ਬਦਲ ਜਾਂਦਾ ਗਾ।
ਹੂੰ। ਹੂੰ।
ਬਾਅਦ ਚੋਂ ਫਿਰ ਜਦੋਂ ਮੇਰੀ ਮੈਰਿਜ ਹੋਈ ਤਾਂ ਮੇਰੇ ਹਸਬੈਂਡ ਨੂੰ ਉਦੋਂ ਮੈਨੂੰ ਪਤਾ ਨਹੀਂ ਚੱਲਿਆ ਵੀ ਸ਼ੂਗਰ ਸੀਗੀ, ਤਾਂ ਮੇਰੇ ਸਹੁਰਾ ਸਾਹਿਬ ਨੂੰ ਸੀਗੀ ਤੇ ਮੇਰੀ ਸੱਸ ਨੂੰ ਵੀ ਸੀਗੀ, ਫਿਰ ਉਹਨਾਂ ਦੀ ਡੈਥ ਹੋ ਗਈ ਸੀਗੀ।
ਹੂੰ। ਹੂੰ। ਹੂੰ।
ਤੇ ਬਾਅਦ ਚੋਂ ਫਿਰ ਚੌਵੀ ਪੱਚੀ ਸਾਲ ਦੀ ਉਮਰ ਦੇ ਵਿੱਚ ਮੇਰੇ ਹਸਬੈਂਡ ਨੂੰ ਇੱਕਦਮ ਇੰਨੀ ਕੁ ਸ਼ੂਗਰ ਹੋ ਗਈ ਵੀ ਉਹਨਾਂ ਦੇ ਤਿੰਨ ਟਾਈਮ ਇਨਸੂਲਿਨ ਲੱਗਣਾ ਸ਼ੁਰੂ ਹੋ ਗਿਆ ਸੀਗਾ।
ਹੂੰ। ਤੇ ਭੈਣ, ਅਹ, ਕਿਸੇ ਰਿਸ਼ਤੇਦਾਰ ਨੇ, ਕਿਸੇ ਕਰੀਬੀ ਨੇ ਮਦਦ ਨਹੀਂ ਕੀਤੀ, ਭਾਈ ਤੂੰ ਘਰ ਕਿਉਂ ਢੋਣੀ, ਅਸੀਂ ਤੇਰੀ ਮਦਦ ਕਰਾਂਗੇ, ਅਸੀਂ ਖੜੇ ਆ ਨਾਲ?
ਹਾਂਜੀ। ਨਹੀਂ ਸਰ।
ਹੂੰ, ਕਿਉਂਕਿ ਕਹਿੰਦੇ ਨੌ ਮਾਸ ਦੇ ਰਿਸ਼ਤੇ ਹੁੰਦੇ ਨੇ, ਰਿਸ਼ਤੇ ਬਹੁਤ ਅਨਮੋਲ ਹੁੰਦੇ ਨੇ।
ਨਹੀਂ ਸਰ, ਕਿਸੇ ਨੇ ਨਹੀਂ ਕੀਤੀ।
ਕਿਸੇ ਨੇ ਨਹੀਂ ਕਿਹਾ?
ਨਹੀਂ ਸਰ।
ਕਿਸੇ ਭੈਣ ਨੇ ਕਿਹਾ ਹੋਵੇ, ਕਿਸੇ ਭਰਾ ਨੇ ਕਿਹਾ ਹੋਵੇ, ਕਿਸੇ ਦਿਓਰ ਜੇਠ ਨੇ ਕਿਹਾ ਹੋਵੇ ਵੀ ਭੈਣੇ ਤੇਰੀ ਮਦਦ ਕਰ ਦਿੰਨੇ ਆ ਅਸੀਂ?
ਨਹੀਂ ਨਹੀਂ ਨਹੀਂ, ਦਿਓਰ ਜੇਠ ਤਾਂ ਮੰਨ ਕੇ ਚੱਲੋ ਇਹਦੇ ਪਾਪਾ ਇਕੱਲੇ ਹੀ ਸੀਗੇ, ਤਾਂ ਚਾਰ ਸਿਸਟਰ ਸੀ, ਉਹ ਆਪਣੇ ਆਪਣੇ ਘਰੇ ਆ,
ਹੂੰ। ਹੂੰ। ਹੂੰ ਜੀ।
ਉਹ ਆਪਣੇ ਆਪਣੇ ਘਰੇ, ਉਹਨਾਂ ਨੇ ਨਹੀਂ ਕੀਤੀ ਮਦਦ।
ਹੂੰ। ਭੈਣੇ, ਅਹ, ਇਹ ਵੀ ਹੋਇਆ ਅਹ, ਰਿਸ਼ਤੇਦਾਰ ਇਹ ਘਰੇ ਆਉਣ ਤੋਂ ਕੰਨੀ ਕਤਰਾਉਂਦੇ ਹੁਣ ਵੀ ਰਹਿਣ ਦੇ ਯਾਰ, ਉਹਨ- ਉਹਨਾਂ ਦੇ ਘਰੇ ਕੀ ਜਾਣਾ ਆਪਾਂ?
ਬਿਲਕੁਲ ਜੀ, ਬਿਲਕੁਲ ਜੀ, ਅਗਲੇ ਨੂੰ ਅਗਲੇ ਮੂੰਹ ਮੂੰਹ ਤੇ ਕਹਿੰਦੇ ਹੁੰਦੇ ਸੀਗੇ ਵੀ ਤੁਹਾਡੇ ਬੈਠਣ ਉੱਠਣ ਨੂੰ ਤਾਂ ਜਗ੍ਹਾ ਹੈ ਨਹੀਂ, ਅਸੀਂ ਕਿੱਥੇ ਆਈਏ।
ਹੂੰ। ਹੂੰ।
ਤਾਂ ਮੈਂ ਸੋਚਿਆ ਵੀ ਆਪਦੇ ਬੱਚਿਆਂ ਨਾਲ ਜ਼ਿੰਦਗੀ ਹੈ ਮੇਰੀ, ਔਰ ਨਾ ਮੇਰੇ ਬੱਚਿਆਂ ਦੀ ਜ਼ਿੰਦਗੀ ਖਰਾਬ ਹੋਵੇ ਨਾ ਮੇਰੀ ਹੋਵੇ।
ਹੂੰ। ਹੂੰ।
ਰਿਸ਼ਤੇਦਾਰ ਤਾਂ ਇਹੀ ਕਹਿਣਾ ਸ਼ੁਰੂ ਕਰਤਾ ਸੀਗਾ ਵੀ ਅ, ਮਤਲਬ ਕਿ ਨੌਜਵਾਨ ਹੈਗੀ ਹੈਗੀ, ਉਦੋਂ ਮੈਂ ਤੇਤੀ ਕੁ ਸਾਲ ਦੀ ਏਜ ਸੀਗੀ ਮੇਰੀ ਜਦੋਂ ਹਸਬੈਂਡ ਦੀ ਡੈਥ ਹੋਈ ਆ, ਵੀ ਮੈਰਿਜ ਕਰਾ ਦਿਓ ਇਹਦੀ, ਜਾਂ ਗਾਂਹ ਜਾ ਵੜੂਗੀ, ਸੌਖੀ ਰਹੂਗੀ।
ਹੂੰ। ਹੂੰ।
ਤਾਂ ਮੈਂ ਨਹੀਂ, ਮੈਂ ਇਹ ਚੰਗਾ ਨਹੀਂ ਸਮਝਿਆ। ਮੈਂ ਕਿਹਾ ਵੀ ਮੈਂ ਜਿਹੋ ਜਿਹਾ ਘਰ ਹੈਗਾ, ਮੈਂ ਆਪਦੇ ਬੱਚਿਆਂ ਦੇ ਨਾਲ ਆਪਣੇ ਘਰੇ ਹੀ ਰਹੂੰਗੀ।
ਇਹ ਮੈਰਿਜ ਕਿਉਂ ਨਹੀਂ ਕਰਵਾਈ ਭੈਣੇ, ਦੂਜੀ ਮੈਰਿਜ?
ਨਹੀਂ ਜੀ, ਦੂਜੀ ਮੈਰਿਜ ਮੈਂ ਭਰੋਸਾ ਨਹੀਂ ਕਰਦੀ ਗੀ, ਕਿਉਂਕਿ ਜੋ ਸਕੂਨ ਆਪਦੇ ਬੱਚਿਆਂ ਦੇ ਨਾਲ ਆ, ਦੂਜੇ ਘਰੇ ਜਾ ਕੇ ਨਹੀਂ ਹੁੰਦਾ ਗਾ।
ਹੂੰ ਹੂੰ ਬਾਕੀ ਭੈਣ ਹਨਾ, ਜਿਹੜੇ ਜੀਵਨ ਸਾਥੀ ਦੇ ਨਾਲ ਇੱਕ ਵਾਰੀ ਰਿਹਾ ਜਾਵੇ, ਉਹ ਦੂਜੀ ਵਾਰੀ ਉਹ ਗੱਲ ਵੀ ਨਹੀਂ ਬਣਦੀ ਹਨਾ।
ਨਹੀਂ ਜੀ, ਨਹੀਂ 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 ਨਹੀਂ, ਮੇਰੇ ਹਸਬੈਂਡ ਬਹੁਤ ਵਧੀਆ ਸੀਗੇ ਔਰ ਪੜ੍ਹੇ ਲਿਖੇ ਸੀਗੇ, ਵਧੀਆ ਸੀ।
ਹੂੰ
ਉਹਨਾਂ ਨੇ ਵੀ ਮਤਲਬ ਕਿ ਮੈਂ ਵੀ ਮੇਰੇ ਬੱਚਿਆਂ ਵਰਗੇ ਹੀ ਸੀਗੀ ਜਦੋਂ ਮੇਰੀ ਮੈਰਿਜ ਹੋਈ ਆ, ਤੇ ਉਹਨਾਂ ਨੇ ਬੜਾ ਵਧੀਆ ਤਰੀਕੇ ਨਾਲ ਸਾਨੂੰ ਰੱਖਿਆ।
ਹੂੰ ਹੂੰ
ਤੇ ਹੁਣ ਮੈਂ ਉਹਨਾਂ ਦਾ ਘਰ ਛੱਡ ਕੇ ਨਹੀਂ ਜਾ ਸਕਦੀ ਸੀ, ਉਹਨਾਂ ਦੇ ਬੱਚੇ ਮੈਂ ਕਿਵੇਂ ਰੋਲ ਦਿੰਦੀ।
ਹੂੰ ਹੂੰ
ਮੈਂ ਇਹੀ ਸੋਚਿਆ ਨਾ ਵੀ ਦਿੱਕਤਾਂ ਤਾਂ ਚਲੋ ਜ਼ਿੰਦਗੀ 'ਚ ਕੀ ਪਤਾ ਗਾਂਹ ਜਾ ਕੇ ਹੋਰ ਵੀ ਆ ਜਾਂਦੀਆਂ ਮੈਨੂੰ, ਉਧਰ ਮੈਂ ਰੋਲਦੀ, ਇੱਧਰ ਮੇਰੇ ਬੱਚੇ ਰੋਲਦੇ।
ਹੂੰ ਹੂੰ
ਇਹ ਤੋਂ ਚੰਗਾ ਸੀ ਭਲਾ ਰੋਟੀ ਘੱਟ ਖਾਈਏ ਤਾਂ ਸਕੂਨ ਨਾਲ ਆਪਦੀ ਫੈਮਿਲੀ 'ਚ ਤਾਂ ਬੈਠਦੀ ਹਾਂ ਮੈਂ।
ਆ ਅੱਜ ਕੱਲ ਤਾਂ ਭੈਣੇ ਹਾਲਾਤ ਇਦਾਂ ਦੇ ਆ, ਮਾਵਾਂ ਬੱਚਿਆਂ ਨੂੰ ਵੀ ਛੱਡ ਕੇ ਤੁਰ ਜਾਂਦੀਆਂ ਹਨਾ।
ਹਾਂਜੀ। ਨਹੀਂ ਜੀ, ਮੈਂ ਨਹੀਂ ਛੱਡ ਸਕਦੀ ਬੱਚਿਆਂ ਨੂੰ। ਮੈਂ ਤਾਂ ਅੱਜ ਤੱਕ ਰਿਸ਼ਤੇਦਾਰੀ 'ਚ ਵੀ ਨਹੀਂ ਛੱਡੇ ਬੱਚੇ।
ਹੂੰ ਹੂੰ
ਜਦੋਂ ਦੇ ਪਾਪਾ ਸੀਗੇ ਮੈਂ ਤਾਂ ਉਦੋਂ ਵੀ ਨਹੀਂ ਛੱਡੇ ਗੇ।
ਹੂੰ। ਭੈਣ, ਰਿਸ਼ਤੇਦਾਰਾਂ ਤੋਂ ਮਦਦ ਮੰਗੀ ਕਦੇ? ਉਹਨਾਂ ਨੂੰ ਕਿਹਾ ਵੀ ਭਾਈ ਮੇਰੇ ਬੱਚਿਆਂ ਦੀ ਐਡਮਿਸ਼ਨ ਕਰਾਉਣੀ ਹੈ, ਇਹਨਾਂ ਦੀ ਫੀਸ ਭਰਨੀ ਹੈ, ਕੋਈ ਮਦਦ ਕਰ ਦਿਓ?
ਸਰ ਗੱਲ ਐ ਨਾ, ਮੇਰੀ ਤਾਂ ਕਿਸੇ ਨੇ ਪੈਨਸ਼ਨ ਵੀ ਨਹੀਂ ਲਵਾਈ, ਮੈਂ ਤਾਂ ਆਪ ਲਵਾਈ ਹੈ। ਜਾਂ ਕਿ ਜੇ ਕਿਸੇ ਨੂੰ ਕਹਿੰਦੇ ਵੀ ਸੀਗੇ ਤਾਂ ਦੋ ਦੋ ਸਾਲ ਫੋਨ ਹੀ ਨਹੀਂ ਆਉਂਦਾ ਸੀਗਾ ਦੁਬਾਰਾ।
ਦੋ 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 ਸਾਲ?
ਬਿਲਕੁਲ ਜੀ।
ਹੂੰ
ਜੇ ਕਿਸੇ ਨੂੰ ਮਦਦ ਲਈ ਕਹਿੰਦੇ ਸੀ ਨਾ ਮੇਰੇ ਬੱਚੇ ਅੱਜ ਭੁੱਖੇ ਬੈਠੇ ਆ ਜਾਂ ਰੋਟੀ ਹੈ ਨਹੀਂ ਜਾਂ ਕਿਵੇਂ ਆ ਜਾਂ ਮੈਨੂੰ ਲੋੜ ਆ ਗਈ, ਤਾਂ ਦੋ ਦੋ ਸਾਲ ਕਾਲ ਹੀ ਨਹੀਂ ਆਉਂਦੀ ਸੀ।
ਹੂੰ ਹੂੰ ਭੈਣੇ ਕਦੇ ਉਹ ਰੋਏ ਹੋ? ਕਿਉਂਕਿ ਜਿਹੜਾ ਇਨਸਾਨ ਨੇ ਨਾ ਕੋਈ ਝੱਲਿਆ ਹੋਵੇ ਉਹ ਰੋਂਦਾ ਜ਼ਰੂਰ ਹੈ, ਬੱਚਿਆਂ ਤੋਂ ਵੀ ਲੁੱਕ ਕੇ ਰੋਂਦਾ ਉਹ।
ਬਿਲਕੁਲ ਜੀ।
ਹੂੰ ਕੋਈ ਗੱਲ ਨਹੀਂ ਭੈਣ, ਸਮਝ ਸਕਦਾ ਮੈਂ, ਇਹ ਜਿੰਦ ਇਹ ਹਾਲਾਤ ਨੇ ਜ਼ਿੰਦਗੀ ਦੇ, ਕੋਈ ਗੱਲ ਨਹੀਂ, ਬਾਬਾ ਨਾਨਕ ਚੜ੍ਹਦੀ ਕਲਾ ਕਰੇ। ਭੈਣੇ
ਪਰ ਬੱਚਿਆਂ ਦੇ ਸਾਹਮਣੇ ਨਹੀਂ ਮੈਂ ਕਦੇ ਰੋਈ,
ਹੂੰ ਬੱਚੇ ਬੱਚਿਆਂ ਦਾ ਵੀ ਹੌਸਲਾ ਟੁੱਟਦਾ।
ਕਿਉਂਕਿ ਜੇ ਮਾਂ ਕਮਜ਼ੋਰ ਹੋ ਜੇ ਬੱਚੇ ਵੀ ਹੋ ਜਾਂਦੇ।
ਹੂੰ ਭੈਣੇ ਸਮਾਜ ਦੇ ਵਿੱਚ ਚੱਲਣਾ ਕਿਵੇਂ ਪੈਂਦਾ, ਕਿਉਂਕਿ ਸਮਾਜ ਇਕੱਲੀਆਂ ਔਰਤਾਂ ਨੂੰ ਵੇਖ ਕੇ ਜਰਦਾ ਹੀ ਨਹੀਂ।
ਬਿਲਕੁਲ ਜੀ, ਮੇਰੇ ਤੇ ਵੀ ਬਹੁਤ ਦਿੱਕਤਾਂ ਆਈਆਂ ਇੱਦਾਂ ਦੀਆਂ।
ਹੂੰ
ਪਰ ਕਿਤੇ ਕਹਿੰਦੇ ਹੁੰਦੇ ਸੀਗੇ, ਜਿਵੇਂ ਕਿਸੇ ਨੂੰ ਦੱਸਣਾ ਵੀ ਤਾਂ ਉਹਨਾਂ ਨੇ ਕਹਿ ਦੇਣਾ ਵੀ ਤੂੰ ਚੁੱਪ ਰਹਿ, ਤੇਰੀ ਕੁੜੀ ਜਵਾਨ ਆ ਤੇ ਇੱਜ਼ਤ ਖਰਾਬ ਹੋਊਗੀ ਜੇ ਕਿਸੇ ਨੂੰ ਦੱਸੇਂਗੀ।
ਹੂੰ
ਤਾਂ ਕਿਉਂ ਨਾ ਦੱਸਾਂ?
ਹੂੰ
ਅੱਜ ਕੱਲ੍ਹ ਦੇਖੋ ਕਿੰਨੇ ਕ੍ਰਾਈਮ ਹੋ ਰਹੇ ਹੈਗੇ ਹਨਾ, ਮਾਂ ਇਕੱਲੀ ਹੁੰਦੀ ਆ, ਬੇਟੀ ਇਕੱਲੀ ਹੁੰਦੀ ਆ।
ਹੂੰ
ਜੇ ਆਪਾਂ ਉਸ ਕ੍ਰਾਈਮ ਨੂੰ ਦੱਬ ਦਿੰਨੇ ਆ ਤਾਂ ਉਹ ਕ੍ਰਾਈਮ ਬਹੁਤ ਵੱਡਾ ਬਣ ਜਾਂਦਾ,
ਹੂੰ ਹੂੰ ਉਹ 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 ਜਿਹੜਾ ਕ੍ਰਿਮੀਨਲ ਆ ਉਹ ਫਿਰ ਕਿਤੇ ਫੇਰ ਕ੍ਰਾਈਮ ਕਰਦਾ।
ਫੇਰ ਕਿਤੇ ਵਾਰ ਕਰਦਾ। ਇਹ ਤੋਂ ਚੰਗਾ ਆਪਦੀ ਆਵਾਜ਼ ਨੂੰ ਚੱਕੋ।
ਹੂੰ ਹੂੰ
ਦੁਨੀਆ ਦਾ ਕੀ ਆ, ਦੁਨੀਆ ਨੇ ਤਾਂ ਬਾਬਾ ਗੁਰੂ ਨਾਨਕ ਦੇਵ ਜੀ ਨੂੰ ਵੀ ਨਹੀਂ ਛੱਡਿਆ ਸੀਗਾ।
ਹੂੰ
ਤੇ ਮੈਂ ਤਾਂ ਆਪਦੇ ਬੱਚੇ ਪਾਲ, ਜਦੋਂ ਮੈਂ ਸੱਚ ਤੇ ਖੜੀ ਹਾਂ ਮੈਂ ਕਿਉਂ ਨਾ ਬੋਲੂੰਗੀ?
ਹੂੰ ਹੂੰ ਹੂੰ
ਮੈਂ ਬੋਲਦੀ ਹਾਂ। ਮੈਂ ਜੇ ਮੇਰੇ ਤੇ ਕੋਈ ਵਾਧਾ ਘਾਟਾ ਕਰਦਾ, ਕੋਈ ਮੈਨੂੰ ਟੌਰਚਰ ਕਰਦਾ, ਮੈਨੂੰ ਕੋਈ ਬੋਲਦਾ, ਮੈਂ ਉਹ ਚੀਜ਼ ਦੀ ਆਵਾਜ਼ ਜ਼ਰੂਰ ਉਠਾਉਂਦੀ ਹਾਂ ਵੀ ਮੈਨੂੰ ਇਹ ਗਲਤ ਬੋਲ ਰਿਹਾ, ਮੇਰਾ ਸਾਥ ਕੋਈ ਦਵੇ ਨਾ ਦੇਵੇ ਤਾਂ ਕਿਤੇ ਨਾ ਕਿਤੇ ਤਾਂ ਉਹਨਾਂ ਨੂੰ ਭੁਗਤਣਾ ਹੀ ਪੈਣਾ।
ਹੂੰ ਹੂੰ ਜੀ ਹੂੰ ਹੂੰ ਨਹੀਂ ਭੈਣ, ਬਹੁਤ ਲੋਕ ਨੇ, ਸਾਡਾ ਅਦਾਰਾ ਤੁਹਾਡੀ ਮਦਦ ਵਾਸਤੇ ਖੜਾ, ਬਹੁਤ ਇਦਾਂ ਦੇ ਲੋਕ ਖੜੇ ਨੇ। ਤਾਂ ਭੈਣੇ ਜਿੱਦਾਂ ਰੋਡ ਤੇ ਘਰ ਹੈ, ਮੈਂ ਇੱਧਰਲੇ ਪਾਸੇ ਦੇਖ ਰਿਹਾ ਅ ਕੰਧ ਹੈ ਹੀ ਨਹੀਂ, ਇਹੀ ਕਹਿ ਸਕਦੇ।
ਹਾਂਜੀ ਹਾਂਜੀ ਨਹੀਂ।
ਮੈਂ ਕੈਮਰਾਮੈਨ ਨੂੰ ਕਹੂੰਗਾ ਬਾਈ ਕੰਧ ਜ਼ਰੂਰ ਦਿਖਾ ਦਿਓ ਜੇ।
ਹਾਂਜੀ।
ਤਾਂ ਕੰਧ ਹੈ ਹੀ ਨਹੀਂ ਭੈਣੇ।
ਹਾਂਜੀ।
ਤੇ ਭੈਣੇ ਰਾਤ ਨੂੰ ਡਰ ਨਹੀਂ ਲੱਗਦਾ ਇਕੱਲਿਆਂ ਨੂੰ ਪਿਆ ਨੂੰ?
ਲੱਗਦਾ ਵੀਰ ਜੀ, ਜਵਾਨ ਬੱਚੇ ਹੈਗੇ, ਇਹ ਤਾਂ ਕੰਧ ਜਮਾਂ ਹੀ ਡਿੱਗ ਪਈ ਸੀਗੀ, ਜਮਾਂ ਹੀ ਡਿੱਗੀ ਹੋਈ ਸੀ।
ਹੂੰ
ਇਹ ਤਾਂ ਮੇਰੇ ਬੇਟੇ ਨੇ ਸਕੂਲ ਤੋਂ ਛੁੱਟੀ ਲੈ ਕੇ ਥੋੜੀ ਜਿਹੀ ਕੱਢ ਲਈ, ਕਿਉਂਕਿ ਸਾਡੇ 'ਚ ਇੰਨੀ ਪਹੁੰਚ ਨਹੀਂ ਗੀ ਵੀ ਅਸੀਂ ਮਿਸਤਰੀ ਲਾ ਲਈਏ ਜਾਂ ਸਾਡੇ ਕੋਲ ਕੋਈ ਮਤਲਬ ਕਿ ਫੈਸਿਲਿਟੀ ਆ।
ਹੂੰ ਹੂੰ
ਇਹ ਤਾਂ ਬੱਚੇ ਨੇ ਘਰੋਂ ਮਿੱਟੀ ਪੱਟੀ ਤੇ ਘਰੋਂ ਹੀ ਡਲੇ ਡੁਲੇ ਚੱਕ ਕੇ ਮਾੜੀ ਮੋਟੀ ਕੰਧ ਕਰ ਲਈ।
ਹੂੰ ਰੱਬ ਤੇ ਸ਼ਿਕਵਾ ਨਹੀਂ ਹੁੰਦਾ ਭੈਣੇ?
ਨਹੀਂ ਜੀ,
ਵੀ ਜੇ ਬਣਾਉਣਾ ਸੀ ਤਾਂ ਸਾਰਿਆਂ ਨੂੰ ਇੱਕੋ ਜਿਹੇ ਬਣਾਉਂਦਾ, ਅਮੀਰ ਗਰੀਬ ਦਾ ਤਬਕਾ ਕਿਉਂ ਬਣਾਇਆ? ਗੁੱਸਾ ਨਹੀਂ ਆਉਂਦਾ ਉਹਦੇ ਤੇ?
ਨਹੀਂ ਜੀ, ਰੱਬ ਦਾ ਤਾਂ ਮੈਂ ਧੰਨਵਾਦ ਕਰਦੀ ਵੀ ਮੇਰੇ ਬੱਚੇ ਬਹੁਤ ਸਿਆਣੇ ਆ ਔਰ ਅੰਗ ਪੈਰ ਸਹੀ ਆ, ਮੇਰੇ ਬੱਚੇ ਬਹੁਤ ਲਾਇਕ ਵੀ ਆ, ਪੜ੍ਹਦੇ ਵੀ ਆ।
ਹੂੰ ਹੂੰ
ਮੇਰਾ ਸਹਾਰਾ ਬੱਚੇ ਹੀ ਆ, ਅੱਜ ਤੱਕ ਮੇਰੇ ਮੂਹਰੇ ਨਹੀਂ ਬੋਲੇਗੇ।
ਹੂੰ ਹੂੰ ਕੀ ਬਣਾਉਣਾ ਚਾਹੁੰਦੇ ਹੋ ਬੱਚਿਆਂ ਨੂੰ?
ਜੋ ਇਹਨਾਂ ਦੀ ਕਿਸਮਤ।
ਹੂੰ ਨਹੀਂ, ਇੱਕ ਖਵਾਬ ਹੁੰਦਾ ਜਿਵੇਂ ਇਹਨਾਂ ਦੇ ਫਾਦਰ ਸਾਹਿਬ ਡਾਕਟਰ ਸੀ, ਕੀ ਬਣਾਉਣਾ ਚਾਹੁੰਦੇ ਹੋ?
ਇਹ ਦੇਖੋ ਖਾਬ ਤਾਂ ਕਹਿੰਦੇ ਹੁੰਦੇ ਜਿੰਨੇ ਮਰਜ਼ੀ ਹੋਣ,
ਡਾਕਟਰ ਬਣਾਉਣਾ ਚਾਹੁੰਦੇ ਹੋ?
ਖਾਬ ਤਾਂ ਵੀਰ ਜੀ ਬਹੁਤ ਸੀਗੇ, ਪਰ ਹੁਣ ਦੇਖੋ ਬੱਚਿਆਂ ਦੀ ਜ਼ਿੰਦਗੀ, ਮਤਲਬ ਕਿ ਹੁਣ ਐਜੂਕੇਸ਼ਨ ਹੀ ਪ- ਕਰਾਉਣੀ ਬਹੁਤ ਔਖੀ ਹੈ ਮੈਨੂੰ, ਕਿਉਂਕਿ ਹੁਣ ਤੱਕ ਤਾਂ ਮੈਂ ਇੰਨਾ ਕੁਛ ਵੇਚਤਾ, ਅੱਗੇ ਤਾਂ ਕੁਛ ਵੇਚਣ ਨੂੰ ਵੀ ਹੈ ਨਹੀਂ।
ਹੂੰ ਹੂੰ ਹੂੰ
ਹੁਣ ਬੱਚੇ ਵਿਚਾਰੇ ਦਿਹਾੜੀਆਂ ਕਰਦੇ ਆ, ਘਰ ਦਾ ਖਰਚਾ ਚੱਕਦੇ ਆ, ਕਿ ਕਿੰਨਾ ਮੁਸ਼ਕਲ ਹੁੰਦਾ ਵਾ।
ਹੂੰ ਹੂੰ
ਕਈ ਵਾਰ ਤਾਂ ਰਾਤ ਨੂੰ ਇੱਕ ਦੋ ਵਜੇ ਜਾਗ ਖੁੱਲ੍ਹ ਜਾਂਦੀ, ਸਾਰੀ ਰਾਤ ਨੀਂਦ ਹੀ ਨਹੀਂ ਆਉਂਦੀ, ਤਾਂ ਬੱਚੇ ਪਏ ਹੁੰਦੇ ਆ, ਮੈਨੂੰ ਖੁਦ ਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਮੈਂ ਬੱਚਿਆਂ ਮੂਹਰੇ ਕਦੇ ਅਫਸੋਸ ਨਹੀਂ ਕੀਤਾ ਕਿਸੇ ਗੱਲ ਦਾ।
ਹੂੰ ਭੈਣ ਜਿ- ਜਿਵੇਂ ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀ, ਜਦੋਂ ਤੁਸੀਂ ਇਹ ਘਰ ਵੇਚਿਆ, ਇਹਦੀਆਂ ਇੱਟਾਂ ਵੇਚੀਆਂ ਜਾਂ ਬਾਲੇ ਵਗੈਰਾ ਜੋ ਵੀ ਵੇਚੇ, ਤਾਂ ਲੋਕਾਂ ਨੇ ਚਾਅ ਦੇ ਨਾਲ ਲੈ ਕੇ ਇੱਕ ਦੁੱਖ ਦੇ ਵਿੱਚ ਲਏ ਵੀ ਅਸੀਂ ਯਾਰ ਇਹ ਪਰਿਵਾਰ ਤੋਂ ਚੀਜ਼ ਖਰੀਦ ਰਹੇ ਹਾਂ, ਲੋਕਾਂ ਨੇ ਕੀ ਕੀਮਤ ਕਿਸ ਤਰ੍ਹਾਂ ਦਿੱਤੀ ਉਹਦੀ?
ਜੀ। ਹਾਂਜੀ। ਜੀ। ਇਹ ਦੇਖੋ ਜੀ, ਅੱਜ ਕੱਲ ਕਹਿੰਦੇ ਹੁੰਦੇ ਨਾ ਕੋਈ ਮਦਦ ਕਰਦਾ, ਮਦਦ ਕੋਈ ਨਹੀਂ ਕਰਦਾ ਅੱਜ ਕੱਲ।
ਹੂੰ
ਤੇ ਜੇ ਮੈਂ ਕਹਿੰਦੀ ਹੁੰਦੀ ਸੀ ਵੀ ਇੱਟ ਆਹ ਰੇਟ ਆ, ਕਹਿੰਦੇ ਹੁੰਦੇ ਸੀਗੇ ਪੰਜ ਸੌ ਰੁਪਈਆ ਘੱਟ ਕਰ ਲਓ।
ਹੂੰ
ਜਿਹੜੀ ਮਤਲਬ ਕਿ ਫੈਮਿਲੀ ਵਧੀਆ ਵੀ ਸੀ, ਉਹ ਵੀ ਕਹਿੰਦੇ ਹੁੰਦੇ ਸੀਗੇ ਵੀ ਮਹਿੰਗੀ ਇੱਟ ਲਾਉਂਦੇ ਤੁਸੀਂ।
ਤੁਸੀਂ ਉਹਨਾਂ ਨੂੰ ਦੱਸ ਤੁਸੀਂ ਦੱਸਿਆ ਉਹਨਾਂ ਨੂੰ ਵੀ ਮੈਂ ਤਾਂ ਜਵਾਕਾਂ ਦੀਆਂ ਫੀਸਾਂ ਭਰਨੀਆਂ ਤਾਂ ਵੇਚ ਰਹੀ ਹਾਂ?
ਦੱਸਿਆ ਜੀ, ਬਿਲਕੁਲ ਪਤਾ ਵੀ ਉਹਨਾਂ ਨੂੰ ਮੇਰੇ ਹਾਲਾਤਾਂ ਦਾ, ਫੇਰ ਵੀ ਨਹੀਂ, ਅੱਜ ਕੱਲ ਕੋਈ ਮਦਦ ਨਹੀਂ ਕਰਦਾ ਜੀ।
ਹੂੰ ਫਿਰ ਕੀ ਹੂੰ ਹੂੰ
ਅੱਜ ਕੱਲ ਤਾਂ ਲੋਕਾਂ ਨੂੰ ਐ ਹੁੰਦਾ ਵੀ ਇਕੱਲੀ ਰਹਿ ਰਹੀ ਆ ਤੇ ਪਤਾ ਨਹੀਂ ਕਿਵੇਂ ਪੜ੍ਹਾਈ ਜਾਂਦੀ ਹੈ ਬੱਚਿਆਂ ਨੂੰ, ਪਰ ਕਿਸੇ ਨੂੰ ਕਿਸੇ ਦੇ ਹਾਲਾਤਾਂ ਦਾ ਨਹੀਂ ਨਾ ਪਤਾ ਹੁੰਦਾ ਵੀ ਕਿੱਦਾਂ ਪੜ੍ਹਾ ਰਹੀ ਹਾਂ ਮੈਂ।
ਹੂੰ ਕਿਹੜੇ ਕਿਹੜੇ ਹਾਲਾਤਾਂ ਨਾਲ?
ਲੋਕ ਨਹੀਂ, ਲੋਕਾਂ ਨੇ ਗੱਲ ਚੱਕਣੀ ਵੀ ਅੰਦਰ ਬੈਠੀ ਰਹਿੰਦੀ ਆ, ਬਾਹਰ ਨਹੀਂ ਜਾਂਦੀ, ਇਹ ਐਦਾਂ ਨਹੀਂ ਕੁਛ ਕਰਦੀ।
ਹੂੰ ਹੂੰ
ਤੁਹਾਨੂੰ ਵੀ ਪਤਾ ਅੱਜ ਕੱਲ ਜ਼ਮਾਨਾ ਕਿੱਦਾਂ ਦਾ। ਮੈਂ ਜਵਾਨ ਬੇਟੀ ਛੱਡ ਕੇ ਤੇ ਮੈਂ ਬਾਹਰ ਜੌਬ ਕਰੂੰਗੀ, ਤੇ ਮੈਨੂੰ ਪਤਾ ਅੱਜ ਕੱਲ ਹਾਲਾਤ ਕਿੱਦਾਂ ਦੇ।
ਹੂੰ ਹੂੰ ਜੇ ਜੇ ਭੈਣ ਬੰਦਾ ਬਾਹਰ ਨਿਕਲਦਾ ਤਾਂ ਵੀ ਇੱਕ ਔਰਤ ਦੇ ਨਾਲ ਨਾਮ ਜੋੜ ਦਿੱਤੇ ਜਾਂਦੇ ਆ, ਤੇ ਵਿਧਵਾ ਔਰਤ ਨੂੰ ਤਾਂ ਬਹੁਤ ਔਖਾ ਹੋ ਜਾਂਦਾ।
ਬਿਲਕੁਲ ਜੀ, ਜੋੜਦੇ ਆ। ਬਹੁਤ ਔਖਾ ਜੀ, ਬਹੁਤ ਜ਼ਿਆਦਾ ਔਖਾ।
ਹੂੰ
ਪਰ ਕਹਿੰਦੇ ਹੁੰਦੇ ਜੇ ਆਪਾਂ ਲੋਕਾਂ ਦੀਆਂ ਸੁਣੀ ਜਾਵਾਂਗੇ ਤੇ ਆਪਾਂ ਆਪਣੇ ਬੱਚੇ ਨਹੀਂ ਕਾਮਯਾਬ ਕਰ ਸਕਦੇ ਜੀ।
ਹੂੰ
ਅੱਜ ਮੇਰੇ ਬੱਚਿਆਂ ਨੂੰ ਲੋੜ ਹੈ, ਐਜੂਕੇਸ਼ਨ ਦੀ ਲੋੜ ਹੈ ਅੱਜ ਮੇਰੇ ਬੱਚਿਆਂ ਨੂੰ। ਹੁਣ ਦੇਖੋ ਅਗਲਾ ਕਹਿ ਦਿੰਦਾ ਗਾ ਵੀ ਮੈਂ ਉਦੋਂ ਤਾਂ ਬਹੁਤ ਛੋਟੇ ਸੀ ਜਦੋਂ ਇਹਨਾਂ ਦੇ ਪਾਪਾ ਦੀ ਡੈਥ ਹੋਈ ਆ, ਉਸ ਟਾਈਮ ਤੇ ਵੀ ਮੈਂ ਆਪਦੇ ਬੱਚਿਆਂ ਦੀ ਪੜ੍ਹਾਈ ਵਧੀਆ ਕਰਵਾਈ, ਤਾਂ ਦੋ ਵਾਰੀ ਮੇਰਾ ਐਕਸੀਡੈਂਟ ਹੋ ਗਿਆ ਤੇ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ ਤੇ ਪ- ਕੋਈ ਪਤਾ ਲੈਣ ਵੀ ਨਹੀਂ ਆਇਆ।
ਹੂੰ ਹੂੰ
ਜਦੋਂ ਮੇਰੇ ਬੇਟੇ ਦਾ ਆਰਮੀ ਦੇ ਮੈਂ ਪੇਪਰ ਦਵਾ ਰਹੀ ਸੀਗੀ, ਮੈਂ ਡਾਕੂਮੈਂਟ ਵੀ ਇਹਨਾਂ ਦੇ ਕਰਵਾ ਰਹੀ ਸੀ, ਮੇਰੇ 'ਚ ਕਿਸੇ ਨੇ ਗੱਡੀ ਮਾਰੀ, ਨਾਲ ਮੇਰਾ ਬੇਟਾ ਸੀਗਾ, ਤਾਂ ਲਹੂ ਬਲੱਡ ਨਿਕਲੇ ਮੇਰੇ ਬਹੁਤ ਜ਼ਿਆਦਾ, ਮੇਰੇ ਬੇਟੇ ਦੇ ਵੀ।
ਹੂੰ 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 ਹੂੰ
ਤਾਂ ਫਾਰਮ ਥੋੜੇ ਦਿਨਾਂ 'ਚ ਹੀ ਤਿਆਰ ਕਰਵਾਉਣੇ ਸੀਗੇ, ਤਾਂ ਮੈਂ ਨਾ ਇੱਕ ਪੇਨ ਕਿਲਰ ਲਈ, ਕਿਉਂਕਿ ਮੇਰੇ ਕੋਲ ਇੰਨੇ ਪੈਸੇ ਵੀ ਨਹੀਂ ਸੀ ਮੈਂ ਦਾਖਲ ਹੋ ਜਾਂਦੀ ਜਾ ਕੇ।
ਹੂੰ ਵਾਹਿਗੁਰੂ।
ਤਾਂ ਮੈਂ ਪੇਨ ਕਿਲਰ ਲੈ ਕੇ ਉੱਦਾਂ ਹੀ ਮੈਨੂੰ ਇ- ਮੈਂ ਬਸ ਦੋ ਚਾਰ ਘੰਟੇ ਰੈਸਟ ਕੀਤੀ, ਉੱਦਾਂ ਹੀ ਮੈਂ ਪੱਟੀਆਂ ਲਿਆਂਦੀਆਂ ਦੁਕਾਨ ਤੋਂ, ਪੱਟੀਆਂ ਬੰਨੀਆਂ ਤੇ ਮੈਡੀਸਨ ਲਈ ਮੈਂ।
ਹੂੰ
ਉੱਦਾਂ ਹੀ ਮੈਨੂੰ ਇੱਥੋਂ ਕਿਸੇ ਨੇ ਬਿਠਾਇਆ। ਮੇਰਾ ਛੋਟਾ ਬੇਟਾ ਕਹਿੰਦਾ, ਮੰਮੀ ਤੁਹਾਡੇ ਤੋਂ ਬੈਠਾ ਨਹੀਂ ਜਾਣਾ। ਮੈਂ ਕਿਹਾ ਤੂੰ ਮੈਨੂੰ ਇੱਕ ਵਾਰੀ ਬਿਠਾ ਦੇ। ਮੇਰਾ ਬੇਟਾ ਮੋਟਰਸਾਈਕਲ ਚਲਾ ਰਿਹਾ ਸੀਗਾ ਮਗਰ ਉਹਨਾਂ ਤੇ ਮੈਂ ਬੈਠੀ। ਉੱਥੇ ਜਾ ਕੇ ਜਦੋਂ ਖੜੇ ਅਸੀਂ ਡਾਕੂਮੈਂਟ ਬਣਵਾਉਣੇ ਸੀਗੇ, ਤਾਂ ਉੱਥੇ ਵੀ ਸਾਨੂੰ ਮੈਂ ਕਿਸੇ ਦੀ ਹੈਲਪ ਮੰਗੀ ਵੀ ਵੀਰੇ ਮੈਨੂੰ ਮੋਟਰਸਾਈਕਲ ਤੋਂ ਉਤਾਰ ਦਿਓ, ਤਾਂ ਬੜੀ ਮੁਸ਼ਕਲ ਦੇ ਨਾਲ ਮੈਂ ਡਾਕੂਮੈਂਟ ਕਰਵਾਏ ਉਹਨਾਂ ਦੇ।
ਹੂੰ ਹੂੰ
ਉਸ ਟਾਈਮ ਤੇ ਵੀ ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ ਗਾ।
ਰਿਸ਼ਤੇਦਾਰ ਪਤਾ ਨਹੀਂ ਲੈਣਾ ਇਹ ਵੀ ਸੱਟ ਵੱਜ ਗਈ ਭੈਣੇ ਤੁਹਾਡੇ?
ਨਹੀਂ ਜੀ, ਨਹੀਂ, ਕਿਸੇ ਨੇ ਨਹੀਂ ਪਤਾ ਲਿਆ। ਫਿਰ ਇੱਕ ਵਾਰ ਫੇਰ ਐਕਸੀਡੈਂਟ ਹੋ ਗਿਆ ਸੀਗਾ, ਜਿਸ ਟਾਈਮ ਤੇ ਸਰਦੀਆਂ ਹੀ ਸੀਗੀਆਂ, ਦੋ ਸਾਲ ਹੋ ਗਏ।
ਹੂੰ ਹੂੰ ਹੂੰ
ਉਸ ਟਾਈਮ ਤੇ ਮੈਂ ਅਸੀਂ ਰਾਤ ਨੂੰ ਜਾ ਰਹੇ ਸੀਗੇ, ਮੈਂ ਆਪਦੇ ਬੇਟੇ ਦੇ ਕੋਈ ਸਮਾਨ ਲੈਣ ਜਾ ਰਹੀ ਸੀ ਉਹਨਾਂ ਦੇ ਨਾਲ, ਤੇ ਰਾਤ ਨੂੰ ਨਾ ਕੋਈ ਲੁੱਟਾ ਖੋਹੀ ਵਾਲੇ ਸੀਗੇ, ਤਾਂ ਸਾਡੇ 'ਚ ਉਹਨਾਂ ਨੇ ਬਾਈਕ ਮਾਰੀ, ਤਾਂ ਬੇਟਾ ਮੇਰਾ ਨੀਚੇ ਰੁੜ ਗਿਆ, ਉਹ ਡਰੇਨ ਜੀ ਸੀ ਕੱਚੀ, ਤਾਂ ਮੈਂ ਮੋਟਰਸਾਈਕਲ ਉੱਪਰ ਹੀ ਡਿੱਗ ਪਈ ਤੇ ਉਹਨਾਂ ਨੇ ਵਾਰ-ਵਾਰ ਮੇਰੀਆਂ ਲੱਤਾਂ ਤੇ ਵਾਰ ਕੀਤਾ ਤੇ ਮੇਰੇ ਬਹੁਤ ਜ਼ਿਆਦਾ ਮਤਲਬ ਕਿ ਪ੍ਰੋਬਲਮ ਹੋ ਗਈ।
ਹੂੰ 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 ਹੂੰ
ਤਾਂ ਉੱਥੇ ਅਸੀਂ ਕੋਈ ਮਾਤਾ ਦੇ ਬੰਦੇ ਜਾ ਰਹੇ ਸੀਗੇ, ਉਹਨਾਂ ਨੇ ਰੌਲਾ ਪਾਇਆ, ਫਿਰ ਉਹ ਭੱਜ ਗਏ, ਮੋਬਾਈਲ ਖੋਹ ਰਹੇ ਸੀਗੇ ਮੇਰੇ ਕੋਲੋਂ।
ਹੂੰ ਹੂੰ
ਤੇ ਇੰਨੀਆਂ ਕੁ ਜ਼ਿਆਦਾ ਮੇਰੇ ਸੱਟਾਂ ਵੱਜ ਗਈਆਂ ਤੇ ਮੇਰੇ ਨਹੁੰ ਨਿਕਲ ਗਏ ਸੀ ਅੰਗੂਠਿਆਂ ਦੇ ਤੇ ਹੱਡੀ ਵੀ ਆ ਫ੍ਰੈਕਚਰ ਹੋ ਗਈ ਸੀਗੀ।
ਹੂੰ
ਤਾਂ ਸਾਡੇ ਕੋਲ ਟ੍ਰੀਟਮੈਂਟ ਵਾਸਤੇ ਪੈਸਾ ਕੋਈ ਨਹੀਂ ਸੀਗਾ। ਤਾਂ ਫਿਰ ਪਿੰਡ ਦੇ ਇੱਕ ਚਾਚਾ ਜੀ ਸੀਗੇ ਸਾਡੇ, ਉਹ ਆਪਣੀ ਗੱਡੀ ਲੈ ਕੇ ਗਏ, ਉਹਨਾਂ ਨੇ ਸਾਥੋਂ ਕੋਈ ਪੈਸਾ ਨਹੀਂ ਲਿਆ ਗਾ।
ਹੂੰ
ਉਹ ਡਾਕਟਰ ਕਹਿੰਦੇ ਸੀਗੇ ਵੀ ਐਡਮਿਟ ਕਰਾਉਣਾ ਪਊਗਾ। ਫਿਰ ਵੀ ਅਸੀਂ ਇੱਕ ਵਾਰੀ ਮੈਡੀਸਨ ਲੈ ਕੇ ਘਰੇ ਆ ਗਏ। ਫਿਰ ਦੋ ਢਾਈ ਮਹੀਨੇ ਮੈਂ ਐਡਮਿਟ ਰਹੀ, ਐਡਮਿਟ ਨਹੀਂ ਮਤਲਬ ਕਿ ਘਰੇ ਰਹੀ ਬੈੱਡ ਰੈਸਟ ਤੇ।
ਹੂੰ ਹੂੰ
ਤੇ ਮੇਰੇ ਬੱਚਿਆਂ ਨੇ ਘਰ ਦੀ ਰਜਾਈਆਂ ਦੀ ਰੂੰ ਵੇਚੀ, ਕਿਉਂਕਿ ਉਸ ਟਾਈਮ ਤੇ ਕੋਈ ਕੰਮ ਨਹੀਂ ਚੱਲਦਾ ਸੀ ਸਰਦੀਆਂ 'ਚ। ਘਰ ਦੀ ਰੂੰ ਵੇਚੀ, ਬਿਸਤਰਿਆਂ ਦੀ, ਪਤਾ ਨਹੀਂ ਵਿਚਾਰਿਆਂ ਨੇ ਕਿੱਦਾਂ ਕਿੱਦਾਂ ਮੇਰਾ ਇਲਾਜ ਕਰਾਇਆ। ਬੱਚਿਆਂ ਨੇ ਮਤਲਬ ਕਿ ਇੱਕ ਡਾਕਟਰ ਬੁਲਾਉਣਾ ਕੋਈ ਪਿੰਡ ਦੇ ਵਿੱਚੋਂ, ਜਾਂ ਕਾਟਨ ਗਰਮ ਕਰਕੇ ਰੱਖਣੀ, ਮੇਰੀਆਂ ਲੱਤਾਂ ਤੇ ਬੰਨਣੀ, ਰੋਟੀ ਪਾਣੀ ਮੇਰੇ ਬੱਚਿਆਂ ਨੇ ਆਪ ਬਣਾਉਣਾ, ਕਿਤੇ ਸਕੂਲ ਜਾਣਾ, ਕਿਤੇ ਮੇਰੇ ਕੋਲ ਰਹਿਣਾ। ਐਦਾਂ ਮੈਨੂੰ ਮੰਜੇ ਤੋਂ ਉਠਾਇਆ ਇਹਨਾਂ ਨੇ। ਪਰ ਰਿਸ਼ਤੇਦਾਰ ਕੋਈ ਨਹੀਂ ਆਇਆ। ਕਿਸੇ ਰਿਸ਼ਤੇਦਾਰ ਨੇ ਇਹ ਨਹੀਂ ਕਿਹਾ ਵੀ, ਕਿਸੇ ਨੇ ਦੱਸਿਆ ਵੀ ਵੀ ਏਦਾਂ ਐਡਾ ਐਕਸੀਡੈਂਟ ਹੋ ਗਿਆ ਤੇ ਸੱਟਾਂ ਵੱਜੀਆਂ, ਪਰ ਨਹੀਂ ਕੋਈ ਪਤਾ ਲੈਣ ਵੀ ਨਹੀਂ ਆਇਆ।
ਭੈਣੇ ਹੂੰ ਕਦੇ ਭੈਣੇ ਭੁੱਖੇ ਸੌਏ ਹੋ?
ਬਹੁਤ ਵਾਰੀ, ਇਹ ਤਾਂ ਨਾਰਮਲੀ ਗੱਲ ਆ, ਬਹੁਤ ਵਾਰੀ ਪਏ ਆ। ਕਹਿੰਦੇ ਹੁੰਦੇ ਜੇ ਭੁੱਖੇ ਪਏ ਤਾਂ ਸਾਨੂੰ ਚਾਰਾਂ ਨੂੰ ਪਤਾ, ਅਸੀਂ ਕਿਹੜਾ ਬਾਹਰ ਜਾ ਕੇ ਦੱਸਣਾ ਗਾ।
ਹੂੰ ਕਈ ਕਈ ਵਾਰੀ ਇਹ ਵੀ ਹੁੰਦਾ ਮਾਂ ਆਪਣੀ ਖਾਂਦੀ ਬੱਚਿਆਂ ਨੂੰ ਖਵਾ ਦਿੰਦੀ ਆ ਨਾ।
ਪਰ ਮੇਰੇ ਬੱਚੇ ਮੇਰੇ ਮੂਹਰੇ ਝੂਠ ਬੋਲਦੇ ਹੁੰਦੇ ਸੀ, ਮੰਮੀ ਅਸੀਂ ਖਾ ਲਿਆ, ਤੁਸੀਂ ਖਾ ਲਓ।
ਹੂੰ। ਕਹਿੰਦੇ ਆ ਜਿੱਦਾਂ ਦੇ ਹਾਲਾਤ ਹੋ ਜਾਣ, ਇਨਸਾਨ ਵੀ ਉਸੇ ਤਰ੍ਹਾਂ ਢਲ ਜਾਂਦਾ, ਹਨਾ ਭੈਣ?
ਬਿਲਕੁਲ ਜੀ।
ਹੂੰ।
ਕਈ ਵਾਰੀ ਐ ਹੁੰਦਾ ਸੀਗਾ ਵੀ ਘਰੇ ਕੁਛ ਹੈਗਾ ਨਹੀਂ ਹੈਗਾ, ਮੇਰੇ ਬੱਚੇ ਦੱਸਦੇ ਨਹੀਂ ਸੀਗੇ ਵੀ ਮੈਨੂੰ।
ਹੂੰ। ਹੂੰ।
ਉਹਨਾਂ ਨੇ ਕਹਿਣਾ ਮੰਮੀ ਤੁਸੀਂ ਖਾਓ, ਅਸੀਂ ਖਾ ਲਈ, ਪਰ ਮੈਨੂੰ ਪਤਾ ਹੁੰਦਾ ਸੀ ਵੀ ਇਹਨਾਂ ਨੇ ਖਾਧੀ ਨਹੀਂ ਗੀ।
ਹੂੰ। ਭੈਣ, ਦੁੱਖਾਂ ਦੇ ਪਹਾੜ ਨੂੰ ਮੋਢਿਆਂ ਤੇ ਚੱਕਦੇ ਆ ਬੋਝ ਕਿੰਨਾ ਕੁ ਲੱਗਦਾ? ਕਿੰਨਾ ਕੁ ਬੋਝ ਲਈ ਫਿਰਦੇ ਹੋ?
ਦੇਖੋ ਜੀ, ਬੋਝ ਦਾ ਤਾਂ ਕੋਈ ਕਹਿੰਦਾ ਹੁੰਦੇ ਆ ਕਿ ਅੰਤ ਨੀ ਗਾ, ਮੇਰੇ ਮੇਰੇ ਬੋਝ ਦਾ ਤਾਂ ਕੋਈ ਅੰਤ ਨੀ ਗਾ, ਕਿਉਂਕਿ ਇੱਕ ਅੱਠਵੀਂ ਕਲਾਸ 'ਚ ਬੱਚੇ ਨੇ ਇੰਨਾ ਕੁ ਮੁਸੀਬਤਾਂ ਦੇਖ ਲਈਆਂ ਵੀ ਜਿੰਨੀ ਕਿਸੇ ਦੀ ਜਿੰਨੀ ਮੇਰੀ ਏਜ ਨਹੀਂ, ਇੰਨੀਆਂ ਮੁਸੀਬਤਾਂ ਦੇਖ ਲਈਆਂ ਮੈਂ।
ਹੂੰ। ਹੂੰ। ਹੂੰ।
ਕਿਉਂਕਿ ਵਿਆਹ ਕਰਾ ਕੇ ਵੀ ਹਸਬੈਂਡ ਨੂੰ ਸ਼ੂਗਰ, ਸਹੁਰਾ ਸਾਹਿਬ ਨੂੰ ਸ਼ੂਗਰ, ਸੱਸ ਨੂੰ ਸ਼ੂਗਰ, ਤੇ ਉਸ ਟਾਈਮ ਤੇ ਵੀ ਮੈਂ ਤਾਂ ਸਟਰਗਲ ਹੀ ਕੀਤਾ ਗਾ।
ਹੂੰ। ਹੁਣ ਭੈਣ, ਅਹ, ਜਿਹੜੇ ਸਾਡੇ ਸਰੋਤੇ ਆ ਜਾਂ ਦੇਖ ਰਹੇ ਆ ਦਰਸ਼ਕ, ਉਹਨੂੰ ਉਹਨਾਂ ਨੂੰ ਕੀ ਕਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ ਸਰ, ਮੈਸੇਜ ਤਾਂ ਮੇਰਾ ਇਹੀ ਹੈ ਵੀ ਚਲੋ ਮੇਰੇ ਬੱਚਿਆਂ ਦੀ ਪੜ੍ਹਾਈ ਨਾ, ਸਟੱਡੀ ਨਾ ਖਰਾਬ ਹੋਵੇ, ਕਿਉਂਕਿ ਹੁਣ ਤਾਂ ਮੇਰੇ ਕੋਲ ਕੁਛ ਵੇਚਣ ਨੂੰ ਵੀ ਹੈ ਨਹੀਂ। ਜਿੱਥੋਂ ਤੱਕ ਮੇਰੀ ਹਿੰਮਤ ਸੀਗੀ ਮੈਂ ਪੜ੍ਹਾ ਲਈ।
ਹੂੰ।
ਹੁਣ ਤਾਂ ਕਹਿੰਦੇ ਹੁੰਦੇ ਬੱਚਿਆਂ ਦੀ ਖਾਤਰ ਬਹੁਤ ਕੁਛ ਕਰਨਾ ਪੈਂਦਾ ਹੈਗਾ।
ਹੂੰ।
ਪਹਿਲਾਂ ਮੈਨੂੰ ਐਂ ਡਰ ਸੀਗਾ ਵੀ ਮੈਂ ਵੀਡੀਓ ਦੇ ਮੀਡੀਆ ਵੀਡੀਓ ਬਣਾਈ, ਮੀਡੀਆ ਦੇ ਸਾਹਮਣੇ ਆਈ, ਪਤਾ ਨਹੀਂ ਮੈਨੂੰ ਰਿਸ਼ਤੇਦਾਰ ਕੀ ਬੋਲਣਗੇ।
ਹੂੰ।
ਭਲਾ ਮੇਰੀ ਮਦਦ ਤਾਂ ਕੋਈ ਨਹੀਂ ਕਰਦਾ, ਪਰ ਬੋਲਣ ਮੌਕੇ ਸਾਰੇ ਖੜ ਜਾਣਗੇ।
ਹੂੰ। ਤੇ ਹੁਣ ਹੁਣ ਕੀ ਲੱਗਦਾ ਜੇ ਹੁਣ ਰਿਸ਼ਤੇਦਾਰ ਕਹਿਣਗੇ ਫਿਰ?
ਹੁਣ ਦੇਖੋ ਜੀ, ਮੈਂ ਕਿਸੇ ਮਾਰੀ ਆਪਦੇ ਬੱਚਿਆਂ ਦੀ ਐਜੂਕੇਸ਼ਨ ਨਹੀਂ ਖਰਾਬ ਕਰ ਸਕਦੀ। ਬੋਲੀ ਜਾਣ ਦੋ, ਮੈਨੂੰ ਕੋਈ ਪਰਵਾਹ ਨਹੀਂ ਜੀ।
ਹੂੰ। ਹੂੰ।
ਹੁਣ ਜੇ ਕਹਿਣਗੇ ਵੀ ਤਾਂ ਜੇ ਬਈ ਤੁਸੀਂ ਮੇਰੀ ਹੈਲਪ ਕਰਦੇ ਤਾਂ ਮੈਨੂੰ ਕੀ ਲੋੜ ਸੀ ਮੀਡੀਆ ਦੇ ਸਾਹਮਣੇ ਆਉਣ ਦੀ?
ਮੈਨੂੰ ਲੋਕਾਂ ਤੋਂ ਮੰਗਣ ਦੀ ਕੀ ਲੋੜ ਸੀ ਜਾਂ ਉਹ ਲੋਕਾਂ ਨੂੰ ਹੈਲਪ।
ਬਿਲਕੁਲ ਜੀ। ਜੇ ਮੇਰੀ ਮਦਦ ਕਰਦੇ, ਖੜਾ ਤਾਂ ਮੇਰੇ ਨਾਲ ਉਸ ਟਾਈਮ ਤੇ ਨਹੀਂ ਜਿਸ ਟਾਈਮ ਤੇ ਮੈਂ ਆਪਣੇ ਹਸਬੈਂਡ ਨੂੰ ਇਕੱਲੀ ਲੈ ਕੇ ਤੁਰੀ ਫਿਰਦੀ ਸੀ, ਮੇਰਾ ਬੇਟਾ ਸੀ ਨਾਲ।
ਹੂੰ। ਕਿੱਥੇ, ਕਿਵੇਂ ਭੈਣੇ, ਕੀ ਹੋਇਆ ਉਹ ਗੱਲਬਾਤ ਵੀ ਜ਼ਰੂਰ ਜਾਣਨਾ ਚਾਹੂੰਗਾ ਮੈਂ।
ਉਹ ਵੀਰ ਜੀ ਉਹਨਾਂ ਨੂੰ ਡਾਇਬਟੀਜ਼ ਇੰਨੀ ਕੁ ਜ਼ਿਆਦਾ ਹੋ ਗਈ ਸੀ, ਗੁਰਦਿਆਂ ਦੀ ਪ੍ਰੋਬਲਮ ਵੀ, ਉਹਨਾਂ ਦੇ ਕੁਛ ਲੰਘਦਾ ਵੀ ਨਹੀਂ ਸੀ। ਤਿੰਨ ਦਿਨਾਂ 'ਚ ਉਹਨਾਂ ਦੀ ਮੌਤ ਹੋਈ ਹੈ।
ਹੂੰ।
ਉਸ ਟਾਈਮ ਤੇ ਵੀ ਮੈਂ ਬਹੁਤ ਹੈਲਪ ਮੰਗੀ, ਪਰ ਮੇਰੇ ਨਾਲ ਕੋਈ ਨਹੀਂ ਖੜਾ ਗਾ।
ਹੂੰ। ਇਕੱਲੇ ਹੀ ਇਲਾਜ ਕਰਾਉਣ ਚੱਲ ਗਏ ਉਹਨਾਂ ਦਾ?
ਇਕੱਲੇ ਜੀ ਇਕੱਲੇ, ਮੇਰਾ ਬੇਟਾ ਸੀ ਮੇਰੇ ਨਾਲ ਵੱਡਾ।
ਹੂੰ। ਭੈਣੇ, ਅਹ, ਕਿੰਨੇ ਬੱਚੇ ਆ? ਜਿਵੇਂ ਤੁਹਾਡੇ ਤਿੰਨ ਬੱਚੇ ਤੁਸੀਂ ਦੱਸਿਆ ਪਹਿਲਾਂ।
ਹਾਂਜੀ, ਦੋ ਬੇਟੇ ਆ ਮੇਰੇ, ਇੱਕ ਬੇਟੀ ਹੈ।
ਇੱਕ ਬੇਟੀ ਆ, ਤੇ ਬੇਟੀ ਕੀ ਕਰ ਰਹੀ ਹੈ ਤੇ ਬੇਟੇ ਕੀ ਕਰ ਰਹੇ ਆ ਹੁਣ?
ਹਾਂਜੀ। ਬੇਟੇ ਮੇਰੇ ਕਾਲਜ ਦੇ ਵਿੱਚ ਫਸਟ ਈਅਰ ਚ ਆ ਛੋਟਾ ਬੇਟਾ, ਵੱਡਾ ਬੇਟਾ ਸੈਕੰਡ ਈਅਰ ਚ ਆ, ਬੇਟੀ ਮੇਰੀ ਕਮਰਸ ਕਰਦੀ ਹੈ ਪਲੱਸ ਟੂ ਚ।
ਹੂੰ। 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 ਭੈਣੇ, ਫਿਰ ਹੁਣ ਜਿਵੇਂ ਘਰ ਦਾ ਖਰਚਾ ਕਿਵੇਂ ਚੱਲਦਾ?
ਘਰ ਦਾ ਖਰਚਾ ਜੀ, ਇੱਕ ਤਾਂ ਵਿਧਵਾ ਪੈਨਸ਼ਨ ਆ,
ਹੂੰ। ਉਹ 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 ਤਾਂ ਥੋੜੀ ਜਿਹੀ ਆਉਂਦੀ ਹੋਊਗੀ।
ਉਹ ਤਾਂ ਪੰਦਰਾਂ ਕੁ ਸੌ ਹੁੰਦੀ ਆ।
ਹੂੰ।
ਕੁਛ ਮੇਰੇ ਬੇਟੇ ਵਿਚਾਰੇ ਕਾਲਜ ਤੋਂ ਛੁੱਟੀਆਂ ਲੈ ਕੇ ਕਰ ਲੈਂਦੇ ਦਿਹਾੜੀ ਦਾ।
ਭੈਣੇ, ਇਹ ਇੰਨੇ ਨਾਲ ਟਾਈਮ ਪਾਸ ਕਿਵੇਂ ਹੁੰਦਾ? ਕਿਉਂਕਿ ਜੇ ਕਣਕ ਦੀ ਗੱਲ ਕਰ ਲਈਏ, ਆਟੇ ਦੀ ਗੱਲ ਕਰ ਲਈਏ, ਉਹ ਵੀ ਤੀਹ ਪੈਂਤੀ ਰੁਪਏ ਕਿਲੋ ਆ, ਤੇ ਫਿਰ ਇੰਨਾ ਮੈਨੇਜ ਕਿਵੇਂ ਕਰਦੇ ਹੋ ਫਿਰ?
ਹਾਂਜੀ ਹਾਂਜੀ, ਬਿਲਕੁਲ ਜੀ। ਫਿਰ ਦੇਖੋ ਕਈ ਵਾਰੀ ਉਧਾਰ ਸੁਧਾਰ ਫੜ ਲਈਦਾ, ਫਿਰ ਹੌਲੀ ਹੌਲੀ ਮੋੜੀ ਜਾਈਦਾ,
ਹੂੰ।
ਤੇ ਨਹੀਂ ਤਾਂ ਔਖਾ ਤਾਂ ਬਹੁਤ ਹੈਗਾ।
ਹੂੰ। ਉਧਾਰ ਸੁਧਾਰ ਵਾਲੇ ਵੀ ਬਹੁਤ ਤੰਗ ਕਰਦੇ ਹੋਣਗੇ, ਬਾਹਰ ਖੜਕਾਉਂਦੇ ਹੋਣਗੇ।
ਕਿਉਂ ਬਹੁਤ ਜੀ ਬਹੁਤ। ਹੁਣ ਜਦੋਂ ਮੇਰੇ ਹਸਬੈਂਡ ਦੀ ਮਤਲਬ ਕਿ ਡੈਥ ਹੋਈ ਆ, ਉਸ ਟਾਈਮ ਤੇ ਮੈਂ ਟ੍ਰੀਟਮੈਂਟ ਵੀ ਕਰਵਾਈ, ਕਿਉਂਕਿ ਉਹਨਾਂ ਦੀ ਟ੍ਰੀਟਮੈਂਟ ਤਾਂ ਪਹਿਲਾਂ ਤੋਂ ਚੱਲ ਰਹੀ ਸੀ।
ਹੂੰ।
ਕਿਸੇ ਤੋਂ ਮੈਂ ਦਸ ਹਜ਼ਾਰ ਫੜ ਲਿਆ, ਕਿਸੇ ਤੋਂ ਪੰਜ ਹਜ਼ਾਰ ਰੁਪਈਆ ਫੜ ਲਿਆ ਉਧਾਰਾ ਸੁਧਾਰਾ, ਤੇ ਬਾਅਦ ਚ ਜਦੋਂ ਮਕਾਨ ਢਾਇਆ ਮੈਂ ਉਹ ਵੀ ਮੋੜਿਆ।
ਹੂੰ।
ਕਿਉਂਕਿ ਮਕਾਨ ਵੀ ਸਾਡਾ ਇੰਨਾ ਕੁ ਚਾਰ ਪੰਜ ਫੁੱਟ ਨੀਵਾਂ ਸੀਗਾ, ਸਾਰਾ ਭਰ ਜਾਂਦਾ ਸੀ ਪਾਣੀ ਨਾਲ ਜਦੋਂ ਬਾਰਿਸ਼ ਆਉਂਦੀ ਸੀ, ਸਮਾਨ ਹੀ ਬਹੁਤ ਖਰਾਬ ਹੋ ਗਿਆ ਸੀਗਾ।
ਹੂੰ। ਹੂੰ। ਕਦੇ ਸੋਚਿਆ ਸੀ ਭੈਣ ਇਦਾਂ ਦੇ ਹਾਲਾਤ ਆ ਜਾਣਗੇ?
ਨਹੀਂ ਜੀ, ਕਿਉਂਕਿ ਮੈਂ ਮੇਰੇ ਪਾਪਾ ਦੇ ਘਰੇ ਮੈਂ ਇਕੱਲੀ ਸੀਗੀ ਤਾਂ ਦੋ ਮੇਰੇ ਬ੍ਰਦਰ ਸੀਗੇ, ਇੱਕ ਦੀ ਮੌਤ ਹੋ ਗਈ ਸੀਗੀ ਤਾਂ ਦੂਜੇ ਦਾ ਵੀ ਵਿਚਾਰੇ ਦਾ ਕੋਈ ਪ੍ਰਾਈਵੇਟ ਕੰਮ ਹੀ ਸੀਗਾ, ਕੋਈ ਜ਼ਿਆਦਾ ਨਹੀਂ ਸੀਗਾ।
ਹੂੰ। ਹੂੰ।
ਕਿਉਂਕਿ ਹੁਣ ਮੇਰੇ ਪਾਪਾ ਨੇ ਸੈਕੰਡ ਮੈਰਿਜ ਕਰਵਾਈ ਸੀ, ਉਹਨਾਂ ਦੀ ਪੈਨਸ਼ਨ ਵੀ ਆਉਂਦੀ ਆ, ਪਰ ਉਹ ਕਹਿੰਦੇ ਹੁੰਦੇ ਨਾ ਹਰ ਮਾਂ ਮਾਂ ਨਹੀਂ ਬਣਦੀ ਹੁੰਦੀ।
ਹੂੰ।
ਉਹਨਾਂ ਨੇ ਆਪਦੀ ਕੁੜੀ ਲਿਆਂਦੀ ਸੀ, ਮਗਰੋਂ ਉਹ ਪਹਿਲਾਂ ਤਲਾਕ ਦੇ ਕੇ ਆਏ ਹੋਏ ਸੀਗੇ, ਤਾਂ ਉਹ ਆਪਦੀ ਕੁੜੀ ਕੋਲ ਰਹਿ ਰਿਹਾ, ਕੋਈ ਹੈਲਪ ਸਾਨੂੰ ਕੋਈ ਨਹੀਂ।
ਉਹਨਾਂ ਤੋਂ ਤੁਹਾਡੇ ਫਾਦਰ ਸਾਹਿਬ ਤਾਂ ਮਗਰ ਕਾਲ ਕੁਲ ਕਰਦੇ ਹੋਣਗੇ?
ਨਹੀਂ ਜੀ, ਉਹਨਾਂ ਦੀ ਪਹਿਲਾਂ ਡੈਥ ਹੋ ਗਈ ਸੀ।
ਅੱਛਾ, ਉਹਨਾਂ ਦੀ ਡੈਥ ਹੋ ਗਈ ਸੀ।
ਹਾਂਜੀ, ਕਿਉਂਕਿ ਜਦੋਂ ਮੇਰੇ ਫਾਦਰ ਸਾਹਿਬ ਮਤਲਬ ਕਿ ਬਿਮਾਰ ਸੀਗੇ ਉਸ ਟਾਈਮ ਤੇ ਮੇਰੇ ਹਸਬੈਂਡ ਵੀ ਸੀਗੇ, ਤਾਂ ਮੈਂ ਲੈਣ ਵੀ ਗਈ।
ਹੂੰ।
ਮੈਂ ਕਿਹਾ ਵੀ ਆਪਣੇ ਮੈਂ ਫਾਦਰ ਸਾਹਿਬ ਨੂੰ ਮਿਲਟਰੀ ਹਸਪੀਟਲ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਫੈਸਿਲਿਟੀਆਂ ਹੁੰਦੀਆਂ ਗਾ, ਤੇ ਮੈਂ ਉਹਨਾਂ ਨੂੰ ਲੈਣ ਵੀ ਗਈ ਵੀ ਮੈਂ ਉੱਥੇ ਐਡਮਿਟ ਕਰਵਾ ਦੇਵਾਂ, ਪਰ ਉਹਨਾਂ ਨੇ ਕੀ ਕੀਤਾ, ਮੇਰੀ ਮਦਰ ਨੇ ਮੈਨੂੰ ਚੱਕਣ ਨਹੀਂ ਦਿੱਤਾ।
ਹੂੰ। ਹੂੰ। ਹੂੰ।
ਮੇਰੇ ਫਾਦਰ ਸਾਹਿਬ ਨੂੰ ਕਹਿੰਦੀ ਮੈਂ ਆਪੇ ਇਲਾਜ ਕਰਾਉਂਗੀ। ਉਹ ਨਾਰਮਲੀ ਜਿਹੜੇ ਆਰ ਐਮ ਪੀ ਡਾਕਟਰ ਹੁੰਦੇ ਆ ਪਿੰਡਾਂ ਵਾਲੇ, ਉਹਨਾਂ ਤੋਂ ਕਰਾਉਂਦੀ ਸੀ ਟ੍ਰੀਟਮੈਂਟ, ਪਰ ਉਹਨਾਂ ਨੇ ਨਾ ਮਤਲਬ ਕਿ ਉੱਧਰ ਨਹੀਂ ਜਾਣ ਦਿੱਤਾ ਸੀਗਾ।
ਹੂੰ।
ਅਸੀਂ ਐਂਬੂਲੈਂਸ ਵੀ ਕਰਵਾ ਲਈ ਸੀ ਵੀ ਉੱਧਰ ਲੈ ਜਾਂਦੇ ਆ, ਆਰਮੀ ਹਸਪੀਟਲ ਦੇ ਵਿੱਚ ਕਿੰਨੀਆਂ ਫੈਸਿਲਿਟੀਆਂ ਹੁੰਦੀਆਂ ਹੈਗੀਆਂ, ਪਰ ਉਹ ਚੱਕਣ ਨਹੀਂ ਦਿੰਦੇ ਸੀਗੇ।
ਹੂੰ।
ਉਹ ਤਾਂ ਜਦੋਂ ਮੈਂ ਕਿਤੇ ਜਾਂਦੀ ਸੀਗੀ ਮੇਰੇ ਨਾਲ ਗੱਲ ਵੀ ਨਹੀਂ ਕਰਨ ਦਿੰਦੇ ਸੀ ਮੇਰੇ ਫਾਦਰ ਸਾਹਿਬ ਦੀ।
ਹੂੰ। ਜ਼ਿੰਦਗੀ ਜਿਉਣ ਦਾ ਭੈਣੇ ਤਜਰਬਾ ਕਿੱਥੋਂ ਆਇਆ, ਕਿਉਂਕਿ ਇੰਨੀਆਂ ਤੱਤੀਆਂ ਹਵਾ ਵਗੀਆਂ ਤੁਹਾਡੇ ਤੇ?
ਤਜਰਬਾ ਦੇਖੋ ਜੀ, ਜਿਹੜੇ ਆਰਮੀ ਫੈਮਿਲੀ ਹੁੰਦੀ ਹੈ ਨਾ, ਜਿਹੜੇ ਆਰਮੀ 'ਚ ਦੇਖੋ ਇੱਕ ਫੌਜਦਾਰੀ ਕਹਿੰਦਾ ਹੁੰਦਾ ਨਾ, ਅਠਾਈ ਸਾਲ ਮੇਰੇ ਫਾਦਰ ਸਾਹਿਬ ਨੇ ਸੇਵਾ ਕੀਤੀ ਹੈਗੀ, ਤਾਂ ਉਹਨਾਂ ਤੋਂ ਸਿੱਖਿਆ ਮਿਲ ਜਾਂਦੀ ਹੈ ਵੀ ਇਹਨਾਂ ਨਾਲ ਕੰਡੀਸ਼ਨ ਬਹੁਤ ਆ ਸਕਦੀਆਂ, ਪਰ ਤੁਸੀਂ ਕਿਸੇ ਹਾਲ 'ਚ ਵੀ ਹਾਰ ਨਹੀਂ ਮੰਨਣੀ, ਜੀਣਾ ਗਾ।
ਹੂੰ। ਹੂੰ।
ਔਰ ਮੈਂ ਆਪਦੇ ਬੱਚੇ ਉਹਨਾਂ ਉਸ ਗੱਲਾਂ ਤੇ ਹੀ ਮੈਂ ਚੱਲ ਰਹੀ ਹਾਂ ਵੀ ਕੋਈ ਵੀ ਮੁਸੀਬਤ ਆ ਜਾਏ, ਪਰ ਮੈਂ ਆਪਦੇ ਬੱਚਿਆਂ ਦੀ ਨਾ ਮੈਂ ਐਜੂਕੇਸ਼ਨ ਖਰਾਬ ਹੋਣ ਦੇਵਾਂ ਤੇ ਨਾ ਮੈਂ ਆਪਦੇ ਬੱਚੇ ਖਰਾਬ ਹੋਣ ਦੇਵਾਂ।
ਜੀ।
ਲੋਕਾਂ ਦੇ ਤਾਂ ਅੱਜ ਕੱਲ੍ਹ ਕਹਿੰਦੇ ਨੇ ਮੁੰਡਿਆਂ ਦੇ ਲਾਂਭੇ ਆਉਂਦੇ ਆ, ਤੇ ਮੇਰੇ ਕਦੇ ਮੁੰਡਿਆਂ ਦੇ ਨਾ ਕੁੜੀ ਦੇ ਕਦੇ ਇਦਾਂ ਦਾ ਕੋਈ ਨਾ ਅੱਡੇ ਤੇ ਖੜਨਾ ਨਾ ਕਿਸੇ ਦੇ ਘਰੇ ਜਾਣਾ, ਇਦਾਂ ਦਾ ਕੋਈ ਮੈਨੂੰ ਪ੍ਰੋਬਲਮ ਨਹੀਂ ਗੀ।
ਹੂੰ। ਬਹੁਤ ਬਹੁਤ ਧੰਨਵਾਦ ਭੈਣ ਸਾਡੇ ਨਾਲ ਜੁੜਨ ਵਾਸਤੇ, ਤੇ ਸਾਡੇ ਅਦਾਰੇ ਕੰਨੀਓ ਤੁਹਾਨੂੰ ਸਲਾਮ ਹੈ ਤੁਹਾਡੇ ਵਰਗੀ ਮਾਂ ਨੂੰ।
ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਤਾਂ ਦੋਸਤੋ ਮੈਂ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰਦਾ, ਵੱਡੇ ਵੱਡੇ, ਹੁਣ ਗੁੱਸਾ ਨਾ ਕਰਿਓ ਜੇ ਇਹ ਗੱਲ ਦਾ, ਵੱਡੇ ਵੱਡੇ ਟੂਰਨਾਮੈਂਟ ਕਰਾਉਣ ਦੇ ਕੋਈ ਫਾਇਦੇ ਨਹੀਂ, ਲੰਗਰ ਲਾਉਣ ਦੇ ਕੋਈ ਫਾਇਦੇ ਨਹੀਂ, ਜੇ ਇੱਕ ਧੀ ਸਟੱਡੀ ਤੋਂ ਰਹਿ ਗਈ।
ਇੱਕ ਸਰ ਇੱਕ ਪੁਆਇੰਟ ਰਹਿ ਗਿਆ, ਉਹ ਆਪਾਂ ਕਹਿੰਦੇ ਸੀ ਨਾ ਵੀ ਹੁਣ ਮੰਨ ਕੇ ਚੱਲੋ ਹਨਾ, ਮੈਂ ਕਈ ਲੋਕਾਂ ਦੇ ਕਮੈਂਟ ਵੀ ਪੜ੍ਹੇ ਆ ਵੀ ਜਿਵੇਂ ਹੁਣ ਕੁਆਰੀਆਂ ਕੁੜੀਆਂ ਦੀ ਮੈਰਿਜ ਹੁੰਦੀ ਆ ਹਨਾ, ਤੇ ਆਪਣੇ ਭਰਾ ਕਿੰਨੇ ਹੈਲਪ ਕਰਦੇ ਹੈਗੇ, ਵੀ ਕਿੰਨੇ ਜਾਣੇ ਮਦਦ ਕਰਦੇ ਆ ਵਿਆਹ ਵਾਸਤੇ, ਦਾਜ ਵਾਸਤੇ।
ਹਾਂਜੀ ਭੈਣ। ਹੂੰ। ਹੂੰ। ਹੂੰ।
ਹਾਲਾਂਕਿ ਆਪਣਾ ਸਮਾਜ ਵੈਸੇ ਹੀ ਦਾਜ ਦੇ ਖਿਲਾਫ ਆ। ਜਿਹੜਾ ਬੰਦਾ ਧੀ ਭੈਣ ਨੂੰ ਵਿਆਹ ਕੇ ਲਿਜਾਂਦਾ, ਕੀ ਗੱਲ ਉਹਦਾ ਖਰਚਾ ਨਹੀਂ ਚੱਕ ਸਕਦਾ?
ਹੂੰ। ਹੂੰ। ਹੂੰ।
ਔਰ ਜਦੋਂ ਕੁੜੀ ਕੋਈ ਵਿਧਵਾ ਹੋ ਜਾਂਦੀ ਹੈ ਜਨਾਨੀ, ਉਹਦੀ ਨਾ ਕੋਈ ਕਿਸੇ ਪਾਸੋਂ ਸਪੋਰਟ ਨਹੀਂ ਹੁੰਦੀ, ਉਹਦੇ ਰਿਸ਼ਤੇਦਾਰਾਂ ਕੋਲ ਵੀ ਇੱਕ ਮੁੱਦਾ ਮਿਲ ਜਾਂਦਾ ਮੇਨ ਵੀ ਇਹਦੇ ਘਰੇ ਜਾਵਾਂਗੇ ਜਵਾਨ ਆ, ਪਤਾ ਨਹੀਂ ਲੋਕੀ ਕੀ ਕਹਿਣਗੇ, ਆਂਢ ਗੁਆਂਢ ਵੀ ਕਹਿ ਦਿੰਦਾ ਲੈ ਵੀ ਅਸੀਂ ਨਹੀਂ ਇਹਦੇ ਘਰੇ ਜਾਣਾ ਤਾਂ ਜਵਾਨ ਆ, ਪਤਾ ਨਹੀਂ ਕੀ ਗੱਲ ਲੋਕੀ ਬਣਾਉਣਗੇ ਹਨਾ।
ਹੂੰ।
ਉਹਨੂੰ ਉਹਨੂੰ ਹੈਲਪ ਦੀ ਲੋੜ ਨਹੀਂ ਹੁੰਦੀ ਗੀ। ਉਹਨੇ ਆਪਦੇ ਬੱਚਿਆਂ ਮਾਰੀ ਨੇ ਸਭ ਕੁਝ ਤਿਆਗਤਾ, ਉਹਨੇ ਗਾਂਹ ਨਹੀਂ ਗਈ।
ਹੂੰ।
ਕੋਈ ਲੋਕੀ ਤਾਂ ਗਾਂਹ ਜਾ ਵੜਦੇ ਆ, ਮੈਂ ਗਾਂਹ ਮੈਰਿਜ ਨਹੀਂ ਕਰਵਾਈਗੀ, ਮੈਂ ਆਪਦੇ ਬੱਚੇ ਪਾਲੀ ਜਾਂਦੀ ਹਾਂ, ਤੇ ਉਹਦੀ ਕੋਈ ਹੈਲਪ ਨਹੀਂ ਕਰਦਾ ਗਾ।
ਇਹਦੇ ਬਾਰੇ ਮੈਂ ਕਈ ਵਾਰੀ ਦੇਖਿਆ ਨਾ, ਮੈਂ ਵੀਡੀਓ ਵੀ ਦੇਖਾਂਗਾ, ਕਈ ਵਾਰੀ ਕੋਈ ਮਦਦ ਕਰਦਾ, ਔਰ ਵਿਧਵਾ ਜਨਾਨੀ ਦੀ ਅੱਜ ਤੱਕ ਕੋਈ ਕਿਸੇ ਨੇ ਮਦਦ ਨਹੀਂ ਕੀਤੀ ਗੀ ਵੀ ਆਪਦੇ ਬੱਚਿਆਂ ਦੀ ਐਜੂਕੇਸ਼ਨ ਕਰਵਾ ਲਓ, ਉਹਨੂੰ ਵੀ ਲੋੜ ਹੁੰਦੀ ਹੈ ਹੈਲਪ ਦੀ।
ਹੂੰ ਹੂੰ ਜੀ। ਤਾਂ ਮੈਂ ਬੇਨਤੀ ਕਰੂੰਗਾ ਸਾਰੇ ਐਨ ਆਰ ਆਈ ਭਰਾਵਾਂ ਨੂੰ ਕਿ ਬਾਈ ਮਦਦ ਜ਼ਰੂਰ ਕਰਿਓ ਜੇ, ਕਿਉਂਕਿ ਪੰਜਾਬੀਓ ਅ, ਕੋਈ ਧੀ ਪੜ੍ਹਾਈ ਤੋਂ ਵਾਂਝੀ ਨਾ ਰਹਿ ਜੇ, ਕੋਈ ਬਾਈ ਪੜ੍ਹਾਈ ਤੋਂ ਵਾਂਝਾ ਨਾ ਰਹਿ ਜੇ। ਤੇ ਤੁਸੀਂ ਘਰ ਦੀਆਂ ਤਸਵੀਰਾਂ ਦੇਖ ਹੀ ਸਕਦੇ ਹੋ ਜਿਹੜੇ ਇਸ ਵਕਤ ਘਰ ਦੇ ਹਾਲਾਤ ਹੈ। ਤਾਂ ਮੈਂ ਵਾਰੀ-ਵਾਰੀ ਬੇਨਤੀ ਕਰਦਾ ਐਨ ਆਰ ਆਈ ਭਰਾਵਾਂ ਨੂੰ, ਬਾਈ ਜੀ ਟੂਰਨਾਮੈਂਟਾਂ ਤੇ ਆਪ ਗੁੱਸਾ ਨਾ ਕਰੋ ਜੇ, ਹੁਣ ਟੂਰਨਾਮੈਂਟ ਬਹੁਤ ਕਰਵਾਏ ਆਪਾਂ, ਆਪਾਂ ਲੰਗਰ ਵੀ ਬਹੁਤ ਲਾਏ ਆ, ਪਰ ਇਸ ਵਾਰੀ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਿਓ। ਜੁੜੇ ਰਹੋ safar television ਨਾਲ। ਧੰਨਵਾਦ।